ਹੋ ਗਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਨਾਲ ਜਿਹੜੇ ਸੱਜਣ ਨੇ ਨਾ, ਨੌ ਵੀ ਆਪ ਦੱਸਣਗੇ, ਜਿਹੜੇ ਅੱਗੇ ਹੋ ਕੇ ਲੜੇ ਨੇ, ਅਗਲੀ ਸਟੇਜ ਤੇ ਲੜੇ ਨੇ, ਮਾਝੇ ਵਾਲੀ ਸਟੇਜ ਦੇ ਉੱਪਰ ਜਿੱਥੇ ਆਉਣ ਤੋਂ ਮਨਾਹੀ ਆ। ਆਹ ਆਹ ਦੇਖੋ, ਆਹ ਉਹ ਸੱਜਣ ਨੇ ਜਿਨ੍ਹਾਂ ਨੂੰ ਪੁਲਿਸ ਨੇ ਪੈਰਾਂ ਹੇਠ ਮਤੋਲਿਆ ਸੀ। ਹੁਣ ਬਾਬਾ ਜੀ ਆਓ ਦੱਸੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਦਮਨ ਦਮਨ ਸਿੰਘ ਦਮਨ। ਜੋ ਅ, ਸਤਾਈ ਤਰੀਕ ਹਾਦਸਾ ਵ- ਵਾਪਰਿਆ ਸੀ, ਠੀਕ ਹੈ ਜੀ, ਆਰਐਸਐਸ ਵਾਲਿਆਂ, ਬੀਜੇਪੀ ਨੇ ਆ ਕੇ ਸਾਡੇ ਤੇ ਹਮਲਾ ਕੀਤਾ ਜੀ। ਸਾਡੇ ਬਜ਼ੁਰਗਾਂ ਦੇ ਸੱਟਾਂ ਲੱਗੀਆਂ, ਸਾਡੇ ਨੌਜਵਾਨਾਂ ਮੁੰਡਿਆਂ ਦੇ, ਸਾਡੇ ਸਾਡੇ ਸਾਰਿਆਂ ਦੇ ਸੱਟਾਂ ਲੱਗੀਆਂ, ਜਿਹਦੇ 'ਚੋਂ ਅ, ਚਾਰ ਚਿਹਰੇ ਇਦਾਂ ਦੇ ਆ ਜਿਹੜੇ ਪੁਲਿਸ ਨੇ ਫੜ ਕੇ ਅ, ਥੱਲੇ ਰੋਲਿਆ ਸੀ ਔਰ ਦੋਵਾਂ ਨੂੰ ਕੁ- ਚੰਗੀ ਤਰ੍ਹਾਂ ਕੁੱਟਿਆ ਜੀ, ਸਾਨੂੰ ਪੈਰਾਂ ਥੱਲੇ ਰੋੜਿਆ ਜੀ। ਉਸ ਤੋਂ ਬਾਅਦ ਇੱਕ ਨੌਜਵਾਨ ਨੂੰ ਪੁਲਿਸ ਨੇ ਚੱਕ ਲਿਆ ਤੇ ਉਸ ਤੋਂ ਬਾਅਦ ਹੀ ਉਸ ਉਸੇ ਨੌਜਵਾਨ ਨੇ ਚ- ਅ, ਸਾਨੂੰ ਹੱਥ- ਜਦੋਂ ਉਹਨਾਂ ਨੇ ਹੱਥ ਲਾਇਆ ਜੀ, ਉਸ ਤੋਂ ਬਾਅਦ ਨੌਜਵਾਨ ਨੇ ਉਹਦੇ ਹੱਥ ਵੱਢੇ ਜੀ। ਉਸ ਤੋਂ ਬਾਅਦ ਹੀ ਉਸ ਉਸ ਨੌਜਵਾਨ ਨੂੰ ਚੱਕਿਆ ਗਿਆ। ਉਸ ਤੋਂ ਬਾਅਦ ਉਹਨੂੰ ਬੋਈ ਤਰ੍ਹਾਂ ਹੀ ਲੈ
ਦੀ ਜ਼ਮੀਰ ਇੰਦਰ ਮੋਹਾਲੀ ਪੇਜ ਦੇ ਉੱਪਰ ਮੈਂ ਤੁਹਾਨੂੰ ਬੇਨਤੀ ਕਰਦਾ ਬਾਈ ਜੀ, ਬਾਈ ਨੂੰ ਕਹਿੰਦਾ ਇੱਕ ਵਾਰ ਫੋਨ ਲਾਇਓ, ਹੌਸਲਾ ਵਧਾਇਓ। ਹੈ ਅਸੀਂ ਚੜ੍ਹਦੀ ਕਲਾ ਦੇ ਵਿੱਚ ਆ, ਪਰ ਆਹ ਬੜਾ ਪੱਖ ਸੀ ਨਾ ਪੁਲਿਸ ਦਾ, ਤੁਹਾਨੂੰ ਆਹ ਦਿਖਾਉਣਾ ਜ਼ਰੂਰੀ ਸੀਗਾ।
ਆ ਦੁਬਾਰਾ ਨੰਬਰ ਨੋਟ ਕਰ ਦੇਣਾ, seven two zero six seven double three double eight nine।
ਨੰਬਰ ਬੋਲੋ ਜੀ। ਮੈਂ ਨੰਬਰ ਲਿਖ ਕੇ ਵੀ ਪਾਉਂਗਾ, ਇਹ ਨੰਬਰ ਮੈਂ ਲਿਖ ਕੇ ਵੀ ਪਾ ਦੂੰਗਾ। ਮੇਰਾ ਆਪਦਾ ਨੰਬਰ ਹੈ ਸੱਤ ਸੱਤ ਇੱਕ ਨੌਂ ਸੱਤ ਤਿੰਨ ਪੰਜ ਜ਼ੀਰੋ ਚਾਰ। ਇਹਨਾਂ ਦਾ ਨੰਬਰ ਮੇਰੇ ਕੋਲ ਹੋਊਗਾ, ਕਿਸੇ ਵੀ ਸੱਜਣ ਨੂੰ ਚਾਹੀਦਾ ਗੱਲ ਕਰਿਆ ਕਰੋ। ਵਿਦੇਸ਼ ਦੀ ਜਿਹੜੀ ਸੰਗਤ ਹੈ ਨਾ, ਮੈਂ ਤੁਹਾਨੂੰ ਇੱਕ ਬੇਨਤੀ ਕਰਦਾ, ਦਸਵੰਧ ਦੇਣ ਦਾ ਤਰੀਕਾ ਬਦਲ ਲਓ। ਇਹ ਸਟੇਜਾਂ ਵਾਲੇ ਨਾ, ਵੱਡੀ ਸਟੇਜਾਂ ਵਾਲੇ, ਵੱਡੀਆਂ ਸਟੇਜਾਂ ਵਾਲੇ ਦੀ ਗੱਲ ਕਰਦਾ। ਬਸ ਸਾਡੇ ਇਹ ਜਿਹੜੇ ਸੰਘਰਸ਼ੀ ਯੋਧੇ ਨੇ, ਤੁਸੀਂ ਇਹਨਾਂ ਨਾਲ ਵੀ ਤਾਂ ਜੁੜੋ ਜਿਹੜੇ ਫਰੰਟ ਲਾਈਨ ਦੇ ਉੱਪਰ ਲੜ ਰਹੇ ਨੇ। ਨਾ ਤਾਂ ਉਰੇ ਪਾਣੀ ਸੀਗਾ ਇਸ ਸਟੇਜ ਦੇ ਉੱਪਰ ਹਨਾ, ਨਾ ਉਰੇ ਬਾਲਣ ਹੈ। ਅੱਛਾ, ਲੜਨ ਲ- ਡਾਂਗਾ ਇਹ ਖਾਣ ਤੇ ਮਲਾਈ ਜਿਹੜੀ ਪਿਛਲੀ ਸਟੇਜ ਖਾ ਕੇ ਬਹਿ ਜੇ। ਇਹ ਤੁਹਾਨੂੰ ਵੀ ਪਤਾ ਮੈਂ ਕਿੱਥੇ ਬੋਲਦਾ। ਮੈਂ ਕੈਮਰਾਮੈਨ ਮੇਰੇ ਸੱਜਣ ਨੂੰ, ਸਨੀ ਵੀਰੇ ਨੂੰ, ਜਿਹੜੇ ਮੇਰੇ ਪੇਜ ਵਾਲੇ ਨੇ, ਹਾਂਜੀ, ਉਹਨਾਂ ਨੂੰ ਕਹਿੰਦਾ ਵੀ ਬਸ ਤੁਸੀਂ ਉਹਨੂੰ ਸਮਾਪਤ ਕਰੋ, ਨਹੀਂ ਫਿਰ ਮੈਂ ਜੋਸ਼ 'ਚ ਆ ਕੇ ਬਾਹਲੀਆਂ ਗੱਲਾਂ ਬੋਲੂੰਗਾ, ਕਈਆਂ ਦੇ ਮਿਰਚਾਂ ਬਹੁਤ ਲੱਗਦੀਆਂ। ਵਾਹਿਗੁਰੂ ਜੀ ਕਾ
ਹੋ ਗਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਨਾਲ ਜਿਹੜੇ ਸੱਜਣ ਨੇ ਨਾ, ਨੌ ਵੀ ਆਪ ਦੱਸਣਗੇ, ਜਿਹੜੇ ਅੱਗੇ ਹੋ ਕੇ ਲੜੇ ਨੇ, ਅਗਲੀ ਸਟੇਜ ਤੇ ਲੜੇ ਨੇ, ਮਾਝੇ ਵਾਲੀ ਸਟੇਜ ਦੇ ਉੱਪਰ ਜਿੱਥੇ ਆਉਣ ਤੋਂ ਮਨਾਹੀ ਆ। ਆਹ ਆਹ ਦੇਖੋ, ਆਹ ਉਹ ਸੱਜਣ ਨੇ ਜਿਨ੍ਹਾਂ ਨੂੰ ਪੁਲਿਸ ਨੇ ਪੈਰਾਂ ਹੇਠ ਮਤੋਲਿਆ ਸੀ। ਹੁਣ ਬਾਬਾ ਜੀ ਆਓ ਦੱਸੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਦਮਨ ਦਮਨ ਸਿੰਘ ਦਮਨ। ਜੋ ਅ, ਸਤਾਈ ਤਰੀਕ ਹਾਦਸਾ ਵ- ਵਾਪਰਿਆ ਸੀ, ਠੀਕ ਹੈ ਜੀ, ਆਰਐਸਐਸ ਵਾਲਿਆਂ, ਬੀਜੇਪੀ ਨੇ ਆ ਕੇ ਸਾਡੇ ਤੇ ਹਮਲਾ ਕੀਤਾ ਜੀ। ਸਾਡੇ ਬਜ਼ੁਰਗਾਂ ਦੇ ਸੱਟਾਂ ਲੱਗੀਆਂ, ਸਾਡੇ ਨੌਜਵਾਨਾਂ ਮੁੰਡਿਆਂ ਦੇ, ਸਾਡੇ ਸਾਡੇ ਸਾਰਿਆਂ ਦੇ ਸੱਟਾਂ ਲੱਗੀਆਂ, ਜਿਹਦੇ 'ਚੋਂ ਅ, ਚਾਰ ਚਿਹਰੇ ਇਦਾਂ ਦੇ ਆ ਜਿਹੜੇ ਪੁਲਿਸ ਨੇ ਫੜ ਕੇ ਅ, ਥੱਲੇ ਰੋਲਿਆ ਸੀ ਔਰ ਦੋਵਾਂ ਨੂੰ ਕੁ- ਚੰਗੀ ਤਰ੍ਹਾਂ ਕੁੱਟਿਆ ਜੀ, ਸਾਨੂੰ ਪੈਰਾਂ ਥੱਲੇ ਰੋੜਿਆ ਜੀ। ਉਸ ਤੋਂ ਬਾਅਦ ਇੱਕ ਨੌਜਵਾਨ ਨੂੰ ਪੁਲਿਸ ਨੇ ਚੱਕ ਲਿਆ ਤੇ ਉਸ ਤੋਂ ਬਾਅਦ ਹੀ ਉਸ ਉਸੇ ਨੌਜਵਾਨ ਨੇ ਚ- ਅ, ਸਾਨੂੰ ਹੱਥ- ਜਦੋਂ ਉਹਨਾਂ ਨੇ ਹੱਥ ਲਾਇਆ ਜੀ, ਉਸ ਤੋਂ ਬਾਅਦ ਨੌਜਵਾਨ ਨੇ ਉਹਦੇ ਹੱਥ ਵੱਢੇ ਜੀ। ਉਸ ਤੋਂ ਬਾਅਦ ਹੀ ਉਸ ਉਸ ਨੌਜਵਾਨ ਨੂੰ ਚੱਕਿਆ ਗਿਆ। ਉਸ ਤੋਂ ਬਾਅਦ ਉਹਨੂੰ ਬੋਈ ਤਰ੍ਹਾਂ ਹੀ ਲੈ ਗਏ ਉਹ ਦਿੱਲੀ ਵਿੱਚ, ਅ, ਜੇਲ੍ਹ ਦੇ ਵਿੱਚ ਕ- ਕ- ਮਰ ਗਈ। ਉਹਦੇ ਨਾਲ ਅ, ਕੋੜੀ ਨਛੱਤਰ ਹੋਈ ਉਹਦੇ ਤੇ। ਤੇ ਜਲਦ ਤੋਂ ਜਲਦ ਇਹੀ ਮੰਗ ਹੈ ਜੀ, ਸਾਨੂੰ ਉਹ ਬੰਦਾ ਵਾਪਸ ਚਾਹੀਦਾ ਵਾ, ਠੀਕ ਹੈ।
ਹੂੰ ਹੂੰ
ਜਿਸੇ ਹਾਲਤ 'ਚ ਵੀ ਅਸੀਂ ਉਹਦਾ ਇਲਾਜ ਅਸੀਂ ਆਪ ਕਰਾ ਲਾਂਗੇ, ਜਦ ਉਹ ਸਾਡਾ ਅ, ਸਾਡਾ ਬੰਦਾ ਸਾਡੇ ਨਾਲ ਹੋਣਾ ਚਾਹੀਦਾ ਵਾ।
ਆ ਜਾ ਬਾਬਾ ਜੀ, ਤੁਹਾਡਾ ਕਿਹੜਾ ਜ਼ਿਲ੍ਹਾ ਹੈ?
ਮੇਰਾ ਤਾਂ ਜੰਮੂ ਆ ਜੀ।
ਆਪਣਾ ਫੋਨ ਨੰਬਰ ਬੋਲੋ। ਮੈਂ ਬੇਨਤੀ ਕਰਦਾ ਵਰਲਡ ਦੀ ਸੰਗਤ ਬਾਈ ਨੂੰ ਫੋਨ ਕਰਕੇ ਇਹਨਾਂ ਦਾ ਹਾਲ ਚਾਲ ਪੁੱਛੇ। ਜੇ ਕਿਸੇ ਨੇ ਸੇਵਾ ਕਰਨੀ ਹੈ, ਸਿੱਧੇ ਤੌਰ ਤੇ ਇਹਨਾਂ ਦੀ ਸੇਵਾ ਕਰ ਲਿਓ। ਬਾਬਾ ਜੀ, ਨੰਬਰ ਬੋਲੋ।
ਨੰਬਰ ਆ ਜੀ seven two zero six seven three three eight eight nine।
ਆ ਫੋਨ ਫੜੋ ਬਾਬਾ ਜੀ। ਹੁਣ ਬੇਨਤੀ ਮੇਰੀ ਇਸ ਇਸ ਪ੍ਰਕਾਰ ਹੈ ਵੀ ਮੈਨੂੰ ਬੜਾ ਮਾਣ ਹੈ ਕਿ ਮੈਨੂੰ ਨਾ ਦਰਸ਼ਨ ਹੋਏ ਔਰ ਇਹ ਸੰਘਰਸ਼ੀ ਨੇ, ਠੀਕ ਹੈ। ਅਸੀਂ ਪੇਜਾਂ ਵਾਲੇ ਆ, ਬੇਸ਼ੱਕ ਅਸੀਂ ਪੇਜਾਂ ਵਾਲੇ ਆ, ਅਸੀਂ ਕੀ ਕਰਦੇ ਆ ਉਰੇ ਆ ਕੇ ਸਾਨੂੰ ਪਤਾ। ਮੈਂ ਵਰਲਡ ਦੀ ਸੰਗਤ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਵੀ ਇਸ ਵੀਰ ਨੂੰ ਕਿਹੜਾ ਫੋਨ ਲਾ ਕੇ ਪੁੱਛਿਓ। ਇਸ ਘਰ ਪਰਿਵਾਰ ਵੀ ਅਸੀਂ ਵੇਖਣੇ ਆ ਨਾ। ਸਟੇਜਾਂ ਤੋਂ ਆ ਕੇ ਮੁੜੋ ਨਾ। ਜਿਹੜੇ ਵੱਡੇ ਵੱਡੇ ਸਿੰਗਰ ਨੇ, ਮੈਂ ਉਹ ਆਖਦਾ ਵੀ ਇਹ ਵੀਰ ਲਵੇ ਆਇਆ ਕਰੋ। ਬਾਈ ਜੀ, ਮੇਰੇ ਕੋਲ ਕੁਝ ਨਹੀਂ ਹੈ ਵੀ, ਪਰ ਮੈਨੂੰ ਮਾਣ ਹੈ ਬਾਈ ਦੇ ਉੱਪਰ, ਮੈਨੂੰ ਦਿਲੋਂ ਮਾਣ ਹੈ। ਜਿਹੜੇ ਮੇਰੇ ਨਾਲ ਜੁੜੇ ਹੋਏ ਹੋ ਨਾ ਤੁਸੀਂ, ਜਾਗਦੀ ਜ਼ਮੀਰ ਇੰਦਰ ਮੋਹਾਲੀ ਪੇਜ ਦੇ ਉੱਪਰ, ਮੈਂ ਤੁਹਾਨੂੰ ਬੇਨਤੀ ਕਰਦਾ ਬਾਈ ਜੀ, ਬਾਈ ਨੂੰ ਕਿਹੜਾ ਇੱਕ ਵਾਰ ਫੋਨ ਲਾਇਓ, ਹੌਸਲਾ ਵਧਾਇਓ। ਹੈ ਅਸੀਂ ਚੜ੍ਹਦੀ ਕਲਾ ਦੇ ਵਿੱਚ ਆ, ਪਰ ਆਹ ਬੜਾ ਪੱਖ ਸੀ ਨਾ ਪੁਲਿਸ ਦਾ, ਤੁਹਾਨੂੰ ਆਹ ਦਿਖਾਉਣਾ ਜ਼ਰੂਰੀ ਸੀਗਾ। ਠੀਕ ਹੈ ਜੀ, ਨੰਬਰ ਬੋਲੋ ਜੀ।
ਆ ਦੁਬਾਰਾ ਨੰਬਰ ਨੋਟ ਕਰ ਦੇਣਾ, seven two zero six seven three three eight eight nine।
ਮੈਂ ਨੰਬਰ ਲਿਖ ਕੇ ਵੀ ਪਾਉਂਗਾ, ਇਹ ਨੰਬਰ ਮੈਂ ਲਿਖ ਕੇ ਵੀ ਪਾ ਦੂੰਗਾ। ਮੇਰਾ ਆਪਦਾ ਨੰਬਰ ਹੈ ਸੱਤ ਸੱਤ ਇੱਕ ਨੌਂ ਸੱਤ ਤਿੰਨ ਪੰਜ ਜ਼ੀਰੋ ਚਾਰ। ਇਹਨਾਂ ਦਾ ਨੰਬਰ ਮੇਰੇ ਕੋਲ ਹੋਊਗਾ, ਕਿਸੇ ਵੀ ਸੱਜਣ ਨੂੰ ਚਾਹੀਦਾ ਗੱਲ ਕਰਿਆ ਕਰੋ। ਵਿਦੇਸ਼ ਦੀ ਜਿਹੜੀ ਸੰਗਤ ਹੈ ਨਾ, ਮੈਂ ਤੁਹਾਨੂੰ ਇੱਕ ਬੇਨਤੀ ਕਰਦਾ, ਦਸਵੰਧ ਦੇਣ ਦਾ ਤਰੀਕਾ ਬਦਲ ਲਓ। ਇਹ ਸਟੇਜਾਂ ਵਾਲੇ ਨਾ, ਵੱਡੀ ਸਟੇਜਾਂ ਵਾਲੇ, ਵੱਡੀਆਂ ਸਟੇਜਾਂ ਵਾਲੇ ਦੀ ਗੱਲ ਕਰਦਾ। ਬਸ ਸਾਡੇ ਇਹ ਜਿਹੜੇ ਸੰਘਰਸ਼ੀ ਯੋਧੇ ਨੇ, ਤੁਸੀਂ ਇਹਨਾਂ ਨਾਲ ਵੀ ਤਾਂ ਜੁੜੋ ਜਿਹੜੇ ਫਰੰਟ ਲਾਈਨ ਦੇ ਉੱਪਰ ਲੜ ਰਹੇ ਨੇ। ਨਾ ਤਾਂ ਉਰੇ ਪਾਣੀ ਸੀਗਾ ਇਸ ਸਟੇਜ ਦੇ ਉੱਪਰ ਹਨਾ, ਨਾ ਉਰੇ ਬਾਲਣ ਹੈ। ਅੱਛਾ, ਲੜਨ ਡਾਂਗਾ ਇਹ ਖਾਣ ਤੇ ਮਲਾਈ ਜਿਹੜੀ ਪਿਛਲੀ ਸਟੇਜ ਖਾ ਕੇ ਬਹਿ ਜੇ। ਇਹ ਤੁਹਾਨੂੰ ਵੀ ਪਤਾ ਮੈਂ ਕਿੱਥੇ ਬੋਲਦਾ। ਮੈਂ ਕੈਮਰਾਮੈਨ ਮੇਰੇ ਸੱਜਣ ਨੂੰ, ਸਨੀ ਵੀਰੇ ਨੂੰ, ਜਿਹੜੇ ਮੇਰੇ ਪੇਜ ਵਾਲੇ ਨੇ, ਹਾਂਜੀ, ਉਹਨਾਂ ਨੂੰ ਕਹਿੰਦਾ ਵੀ ਬਸ ਤੁਸੀਂ ਹੁਣ ਸਮਾਪਤ ਕਰੋ, ਨਹੀਂ ਫਿਰ ਮੈਂ ਜੋਸ਼ 'ਚ ਆ ਕੇ ਬਾਹਲੀਆਂ ਗੱਲਾਂ ਬੋਲੂੰਗਾ, ਕਈਆਂ ਦੇ ਮਿਰਚਾਂ ਬਹੁਤ ਲੱਗਦੀਆਂ। ਵਾਹਿਗੁਰੂ ਜੀ ਕਾ
ਹੋ ਗਈ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਨਾਲ ਜਿਹੜੇ ਸੱਜਣ ਨੇ ਨਾ, ਨੌ ਵੀ ਆਪ ਦੱਸਣਗੇ, ਜਿਹੜੇ ਅੱਗੇ ਹੋ ਕੇ ਲੜੇ ਨੇ, ਅਗਲੀ ਸਟੇਜ ਤੇ ਲੜੇ ਨੇ, ਮਾਝੇ ਵਾਲੀ ਸਟੇਜ ਦੇ ਉੱਪਰ ਜਿੱਥੇ ਆਉਣ ਤੋਂ ਮਨਾਹੀ ਆ। ਆਹ ਆਹ ਦੇਖੋ, ਆਹ ਉਹ ਸੱਜਣ ਨੇ ਜਿਨ੍ਹਾਂ ਨੂੰ ਪੁਲਿਸ ਨੇ ਪੈਰਾਂ ਹੇਠ ਮਤੋਲਿਆ ਸੀ। ਹਾਂ ਬਾਬਾ ਜੀ, ਆਓ ਦੱਸੋ, ਨੇੜੇ ਆ ਜਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਦਮਨ ਦਮਨ ਸਿੰਘ ਜੰਮੂ ਤੋਂ ਬੋਲਦਾ। ਜੋ ਅ, ਸਤਾਈ ਤਰੀਕ ਹਾਦਸਾ ਵ- ਵਾਪਰਿਆ ਸੀ, ਠੀਕ ਹੈ ਜੀ, ਆਰਐਸਐਸ ਵਾਲਿਆਂ ਬੀਜੇਪੀ ਨੇ ਆ ਕੇ ਸਾਡੇ ਤੇ ਹਮਲਾ ਕੀਤਾ ਜੀ। ਸਾਡੇ ਬਜ਼ੁਰਗਾਂ ਦੇ ਸੱਟਾਂ ਲੱਗੀਆਂ, ਸਾਡੇ ਨੌਜਵਾਨਾਂ ਮੁੰਡਿਆਂ ਦੇ, ਸਾਡੇ ਸਾਡੇ ਸਾਰਿਆਂ ਦੇ ਸੱਟਾਂ ਲੱਗੀਆਂ, ਜਿਹਦੇ 'ਚੋਂ ਅ, ਚਾਰ ਚਿਹਰੇ ਇਦਾਂ ਦੇ ਆ ਜਿਹੜੇ ਪੁਲਿਸ ਨੇ ਫੜ ਕੇ ਅ, ਥੱਲੇ ਰੋਲਿਆ ਸੀ ਔਰ ਦੋਵਾਂ ਨੂੰ ਕੁ- ਚੰਗੀ ਤਰ੍ਹਾਂ ਕੁੱਟਿਆ ਜੀ, ਸਾਨੂੰ ਪੈਰਾਂ ਥੱਲੇ ਰੋੜਿਆ ਜੀ। ਉਸ ਤੋਂ ਬਾਅਦ ਇੱਕ ਨੌਜਵਾਨ ਨੂੰ ਪੁਲਿਸ ਨੇ ਚੱਕ ਲਿਆ ਤੇ ਉਸ ਤੋਂ ਬਾਅਦ ਹੀ ਉਸ ਉਸੇ ਨੌਜਵਾਨ ਨੇ ਚ- ਅ, ਸਾਨੂੰ ਹੱਥ- ਜਦੋਂ ਉਹਨਾਂ ਨੇ ਹੱਥ ਲਾਇਆ ਜੀ, ਉਸ ਤੋਂ ਬਾਅਦ ਨੌਜਵਾਨ ਨੇ ਉਹਦੇ ਹੱਥ ਵੱਢੇ ਜੀ। ਉਸ ਤੋਂ ਬਾਅਦ ਹੀ ਉਸ ਉਸ ਨੌਜਵਾਨ ਨੂੰ ਚੱਕਿਆ ਗਿਆ। ਉਸ ਤੋਂ ਬਾਅਦ ਉਹਨੂੰ ਬੋਈ ਤਰ੍ਹਾਂ ਹੀ ਲੈ ਗਏ ਉਹ ਦਿੱਲੀ ਵਿੱਚ, ਜੇਲ੍ਹ ਦੇ ਵਿੱਚ ਕ- ਕ- ਮਰ ਗਈ, ਉਹਦੇ ਨਾਲ ਅ, ਕੋੜੀ ਨਛੱਤਰ ਹੋਈ ਉਹਦੇ ਤੇ। ਤੇ ਜਲਦ ਤੋਂ ਜਲਦ ਇਹੀ ਮੰਗ ਹੈ ਜੀ, ਸਾਨੂੰ ਉਹ ਬੰਦਾ ਵਾਪਸ ਚਾਹੀਦਾ ਵਾ, ਠੀਕ ਹੈ?
ਹੂੰ ਹੂੰ
ਜਿਸੇ ਹਾਲਤ 'ਚ ਵੀ ਅਸੀਂ ਉਹਦਾ ਇਲਾਜ ਅਸੀਂ ਆਪ ਕਰਾ ਲਾਂਗੇ, ਜਦ ਵੀ ਸਾਡਾ ਅ, ਸਾਡਾ ਬੰਦਾ ਸਾਡੇ ਨਾਲ ਹੋਣਾ ਚਾਹੀਦਾ ਵਾ।
ਆ ਜਾ ਬਾਬਾ ਜੀ, ਤੁਹਾਡਾ ਕਿਹੜਾ ਜ਼ਿਲ੍ਹਾ ਹੈ?
ਮੇਰਾ ਤਾਂ ਜੰਮੂ ਆ ਜੀ।
ਆਪਣਾ ਫੋਨ ਨੰਬਰ ਬੋਲੋ। ਮੈਂ ਬੇਨਤੀ ਕਰਦਾ, ਵਰਲਡ ਦੀ ਸੰਗਤ ਬਾਈ ਨੂੰ ਫੋਨ ਕਰਕੇ ਇਹਨਾਂ ਦਾ ਹਾਲ ਚਾਲ ਪੁੱਛੇ। ਜੇ ਕਿਸੇ ਨੇ ਸੇਵਾ ਕਰਨੀ ਹੈ, ਸਿੱਧੇ ਤੌਰ ਤੇ ਇਹਨਾਂ ਦੀ ਸੇਵਾ ਕਰ ਲਿਓ। ਬਾਬਾ ਜੀ, ਨੰਬਰ ਬੋਲੋ।
ਨੰਬਰ ਆ ਜੀ seven two zero six seven three three eight eight nine।
ਆ ਫੋਨ ਫੜੋ ਬਾਬਾ ਜੀ। ਹੁਣ ਬੇਨਤੀ ਮੇਰੀ ਇਸ ਇਸ ਪ੍ਰਕਾਰ ਹੈ ਵੀ ਮੈਨੂੰ ਬੜਾ ਮਾਣ ਹੈ ਕਿ ਮੈਨੂੰ ਨਾ ਦਰਸ਼ਨ ਹੋਏ ਔਰ ਇਹ ਸੰਘਰਸ਼ੀ ਨੇ, ਠੀਕ ਹੈ। ਅਸੀਂ ਪੇਜਾਂ ਵਾਲੇ ਆ, ਬੇਸ਼ੱਕ ਅਸੀਂ ਪੇਜਾਂ ਵਾਲੇ ਆ, ਅਸੀਂ ਕੀ ਕਰਦੇ ਆ ਉਰੇ ਆ ਕੇ ਉਹ ਸਾਨੂੰ ਪਤਾ। ਮੈਂ ਵਰਲਡ ਦੀ ਸੰਗਤ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਵੀ ਇਸ ਵੀਰ ਨੂੰ ਕਿਹੜਾ ਫੋਨ ਲਾ ਕੇ ਪੁੱਛਿਓ, ਇਸ ਘਰ ਪਰਿਵਾਰ ਵੀ ਅਸੀਂ ਵੇਖਣੇ ਆ ਨਾ। ਸਟੇਜਾਂ ਤੋਂ ਆ ਕੇ ਮੁੜੋ ਨਾ। ਜਿਹੜੇ ਵੱਡੇ ਵੱਡੇ ਸਿੰਗਰ ਨੇ, ਮੈਂ ਉਹ ਆਖਦਾ ਵੀ ਇਹ ਵੀਰ ਲਵੇ ਆਇਆ ਕਰੋ। ਬਾਈ ਜੀ, ਮੇਰੇ ਕੋਲ ਕੁਝ ਨਹੀਂ ਹੈ ਵੀ, ਪਰ ਮੈਨੂੰ ਮਾਣ ਹੈ ਬਾਈ ਦੇ ਉੱਪਰ, ਮੈਨੂੰ ਦਿਲੋਂ ਮਾਣ ਹੈ। ਜਿਹੜੇ ਮੇਰੇ ਨਾਲ ਜੁੜੇ ਹੋਏ ਹੋ ਨਾ ਤੁਸੀਂ, ਜਾਗਦੀ ਜ਼ਮੀਰ ਇੰਦਰ ਮੋਹਾਲੀ ਪੇਜ ਦੇ ਉੱਪਰ, ਮੈਂ ਤੁਹਾਨੂੰ ਬੇਨਤੀ ਕਰਦਾ ਬਾਈ ਜੀ, ਬਾਈ ਨੂੰ ਕਿਹੜਾ ਇੱਕ ਵਾਰ ਫੋਨ ਲਾਇਓ, ਹੌਸਲਾ ਵਧਾਇਓ। ਹੈ ਅਸੀਂ ਚੜ੍ਹਦੀ ਕਲਾ ਦੇ ਵਿੱਚ ਆ, ਪਰ ਆਹ ਬੜਾ ਪੱਖ ਸੀ ਨਾ ਪੁਲਿਸ ਦਾ, ਤੁਹਾਨੂੰ ਆਹ ਦਿਖਾਉਣਾ ਜ਼ਰੂਰੀ ਸੀਗਾ। ਠੀਕ ਹੈ ਜੀ, ਨੰਬਰ ਬੋਲੋ ਜੀ।
ਆ ਦੁਬਾਰਾ ਨੰਬਰ ਨੋਟ ਕਰ ਦੇਣਾ, seven two zero six seven three three eight eight nine।
ਮੈਂ ਨੰਬਰ ਲਿਖ ਕੇ ਵੀ ਪਾਉਂਗਾ, ਇਹ ਨੰਬਰ ਮੈਂ ਲਿਖ ਕੇ ਵੀ ਪਾ ਦੂੰਗਾ। ਮੇਰਾ ਆਪਦਾ ਨੰਬਰ ਹੈ ਸਤੱਤਰ ਇੱਕ ਸਤਾਨਵੇਂ ਤਰੇਹਠ ਪੰਜ ਸੌ ਚਾਰ। ਇਹਨਾਂ ਦਾ ਨੰਬਰ ਮੇਰੇ ਕੋਲ ਹੋਊਗਾ, ਕਿਸੇ ਵੀ ਸੱਜਣ ਨੂੰ ਚਾਹੀਦਾ ਗੱਲ ਕਰਿਆ ਕਰੋ। ਵਿਦੇਸ਼ ਦੀ ਜਿਹੜੀ ਸੰਗਤ ਹੈ ਨਾ, ਮੈਂ ਤੁਹਾਨੂੰ ਇੱਕ ਬੇਨਤੀ ਕਰਦਾ, ਦਸਵੰਧ ਦੇਣ ਦਾ ਤਰੀਕਾ ਬਦਲ ਲਓ। ਇਹ ਸਟੇਜਾਂ ਵਾਲੇ ਨਾ, ਵੱਡੀ ਸਟੇਜਾਂ ਵਾਲੇ, ਵੱਡੀਆਂ ਸਟੇਜਾਂ ਵਾਲੇ ਦੀ ਗੱਲ ਕਰਦਾ। ਬਸ ਸਾਡੇ ਇਹ ਜਿਹੜੇ ਸੰਘਰਸ਼ੀ ਯੋਧੇ ਨੇ, ਤੁਸੀਂ ਇਹਨਾਂ ਨਾਲ ਵੀ ਤਾਂ ਜੁੜੋ ਜਿਹੜੇ ਫਰੰਟ ਲਾਈਨ ਦੇ ਉੱਪਰ ਲੜ ਰਹੇ ਨੇ। ਨਾ ਤਾਂ ਉਰੇ ਪਾਣੀ ਸੀਗਾ ਇਸ ਸਟੇਜ ਦੇ ਉੱਪਰ ਹਨਾ, ਨਾ ਉਰੇ ਬਾਲਣ ਹੈ। ਅੱਛਾ, ਲੜਨ ਡਾਂਗਾ ਇਹ ਖਾਣ ਤੇ ਮਲਾਈ ਜਿਹੜੀ ਪਿਛਲੀ ਸਟੇਜ ਖਾ ਕੇ ਬਹਿ ਜੇ। ਇਹ ਤੁਹਾਨੂੰ ਵੀ ਪਤਾ ਮੈਂ ਕਿੱਥੇ ਬੋਲਦਾ। ਮੈਂ ਕੈਮਰਾਮੈਨ ਮੇਰੇ ਸੱਜਣ ਨੂੰ, ਸਨੀ ਵੀਰੇ ਨੂੰ, ਜਿਹੜੇ ਮੇਰੇ ਪੇਜ ਵਾਲੇ ਨੇ, ਹਾਂਜੀ, ਉਹਨਾਂ ਨੂੰ ਕਹਿੰਦਾ ਵੀ ਬਸ ਤੁਸੀਂ ਹੁਣ ਸਮਾਪਤ ਕਰੋ, ਨਹੀਂ ਫਿਰ ਮੈਂ ਜੋਸ਼ ਚ ਆ ਕੇ ਬਾਹਲੀਆਂ ਗੱਲਾਂ ਬੋਲੂੰਗਾ, ਕਈਆਂ ਦੇ ਮਿਰਚਾਂ ਬਹੁਤ ਲੱਗਦੀਆਂ। ਵਾਹਿਗੁਰੂ ਜੀ ਕਾ
ਹੋ ਗਈ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਨਾਲ ਜਿਹੜੇ ਸੱਜਣ ਨੇ ਨਾ, ਨੌ ਵੀ ਆਪ ਦੱਸਣਗੇ, ਜਿਹੜੇ ਅੱਗੇ ਹੋ ਕੇ ਲੜੇ ਨੇ, ਅਗਲੀ ਸਟੇਜ ਤੇ ਲੜੇ ਨੇ, ਮਾਝੇ ਵਾਲੀ ਸਟੇਜ ਦੇ ਉੱਪਰ ਜਿੱਥੇ ਆਉਣ ਤੋਂ ਮਨਾਹੀ ਆ। ਆਹ ਆਹ ਦੇਖੋ, ਆਹ ਸੱਜਣ ਨੇ ਜਿਨ੍ਹਾਂ ਨੂੰ ਪੁਲਿਸ ਨੇ ਪੈਰਾਂ ਹੇਠ ਮਤੋਲਿਆ ਸੀ। ਹਾਂ ਬਾਬਾ ਜੀ, ਆਓ ਦੱਸੋ ਨੇੜੇ ਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਦਮਨ ਦਮਨ ਸਿੰਘ, ਮੈਂ ਜੰਮੂ ਤੋਂ ਬੋਲਦਾ। ਜੋ ਅ, ਸਤਾਈ ਤਰੀਕ ਹਾਦਸਾ ਵ- ਵਾਪਰਿਆ ਸੀ, ਠੀਕ ਹੈ ਜੀ, ਆਰਐਸਐਸ ਵਾਲਿਆਂ, ਬੀਜੇਪੀ ਨੇ ਆ ਕੇ ਸਾਡੇ ਤੇ ਹਮਲਾ ਕੀਤਾ ਜੀ। ਸਾਡੇ ਬਜ਼ੁਰਗਾਂ ਦੇ ਸੱਟਾਂ ਲੱਗੀਆਂ, ਸਾਡੇ ਨੌਜਵਾਨਾਂ ਮੁੰਡਿਆਂ ਦੇ, ਸਾਡੇ ਸਾਡੇ ਸਾਰਿਆਂ ਦੇ ਸੱਟਾਂ ਲੱਗੀਆਂ, ਜਿਹਦੇ 'ਚੋਂ ਅ, ਚਾਰ ਚਿਹਰੇ ਇਦਾਂ ਦੇ ਆ ਜਿਹੜੇ ਪੁਲਿਸ ਨੇ ਫੜ ਕੇ ਅ, ਥੱਲੇ ਰੋਲਿਆ ਸੀ ਔਰ ਦੋਵਾਂ ਨੂੰ ਕੁ- ਚੰਗੀ ਤਰ੍ਹਾਂ ਕੁੱਟਿਆ ਜੀ, ਸਾਨੂੰ ਪੈਰਾਂ ਥੱਲੇ ਰੋੜਿਆ ਜੀ। ਉਸ ਤੋਂ ਬਾਅਦ ਇੱਕ ਨੌਜਵਾਨ ਨੂੰ ਪੁਲਿਸ ਨੇ ਚੱਕ ਲਿਆ ਤੇ ਉਸ ਤੋਂ ਬਾਅਦ ਹੀ ਉਸ ਉਸੇ ਨੌਜਵਾਨ ਨੇ ਚ- ਅ, ਸਾਨੂੰ ਹੱਥ- ਜਦੋਂ ਉਹਨਾਂ ਨੇ ਹੱਥ ਲਾਇਆ ਜੀ, ਉਸ ਤੋਂ ਬਾਅਦ ਨੌਜਵਾਨ ਨੇ ਉਹਦੇ ਹੱਥ ਵੱਢੇ ਜੀ। ਉਸ ਤੋਂ ਬਾਅਦ ਹੀ ਉਸ ਉਸ ਨੌਜਵਾਨ ਨੂੰ ਚੱਕਿਆ ਗਿਆ। ਉਸ ਤੋਂ ਬਾਅਦ ਉਹਨੂੰ ਬੁਰੀ ਤਰ੍ਹਾਂ ਹੀ ਲੈ ਗਏ ਉਹ ਦਿੱਲੀ ਜੇਲ੍ਹ ਦੇ ਵਿੱਚ ਮਰ ਕੇ ਉਹਦੇ ਨਾਲ ਅਹ, ਕੋੜੀ ਨਛੱਤਰ ਹੋਈ ਉਹਦੇ ਤੇ। ਤੇ ਜਲਦ ਤੋਂ ਜਲਦ ਇਹੀ ਮੰਗ ਹੈ ਜੀ, ਸਾਨੂੰ ਉਹ ਬੰਦਾ ਵਾਪਸ ਚਾਹੀਦਾ ਵਾ, ਠੀਕ ਹੈ?
ਹੂੰ ਹੂੰ
ਜਿਸੇ ਹਾਲਤ 'ਚ ਵੀ ਅਸੀਂ ਉਹਦਾ ਇਲਾਜ ਅਸੀਂ ਆਪ ਕਰਾ ਲਾਂਗੇ, ਜਦ ਵੀ ਸਾਡਾ ਅ, ਸਾਡਾ ਬੰਦਾ ਸਾਡੇ ਨਾਲ ਹੋਣਾ ਚਾਹੀਦਾ ਵਾ।
ਆ ਜਾ ਬਾਬਾ ਜੀ, ਤੁਹਾਡਾ ਕਿਹੜਾ ਜ਼ਿਲ੍ਹਾ ਹੈ?
ਮੇਰਾ ਤਾਂ ਜੰਮੂ ਆ ਜੀ।
ਆਪਣਾ ਫੋਨ ਨੰਬਰ ਬੋਲੋ। ਮੈਂ ਬੇਨਤੀ ਕਰਦਾ, ਵਰਲਡ ਦੀ ਸੰਗਤ ਬਾਈ ਨੂੰ ਫੋਨ ਕਰਕੇ ਇਹਨਾਂ ਦਾ ਹਾਲ ਚਾਲ ਪੁੱਛੇ। ਜੇ ਕਿਸੇ ਨੇ ਸੇਵਾ ਕਰਨੀ ਹੈ, ਸਿੱਧੇ ਤੌਰ ਤੇ ਇਹਨਾਂ ਦੀ ਸੇਵਾ ਕਰ ਲਿਓ। ਬਾਬਾ ਜੀ, ਨੰਬਰ ਬੋਲੋ।
ਨੰਬਰ ਆ ਜੀ seven two zero six seven three three eight eight nine।
ਆ ਫੋਨ ਫੜੋ ਬਾਬਾ ਜੀ। ਹੁਣ ਬੇਨਤੀ ਮੇਰੀ ਇਸ ਇਸ ਪ੍ਰਕਾਰ ਆ ਵੀ ਮੈਨੂੰ ਬੜਾ ਮਾਣ ਹੈ ਕਿ ਮੈਨੂੰ ਨਾ ਦਰਸ਼ਨ ਹੋਏ ਔਰ ਇਹ ਸੰਘਰਸ਼ੀ ਨੇ, ਠੀਕ ਹੈ। ਅਸੀਂ ਪੇਜਾਂ ਵਾਲੇ ਆ, ਬੇਸ਼ੱਕ ਅਸੀਂ ਪੇਜਾਂ ਵਾਲੇ ਆ, ਅਸੀਂ ਕੀ ਕਰਦੇ ਆ ਉਰੇ ਆ ਕੇ ਉਹ ਸਾਨੂੰ ਪਤਾ। ਮੈਂ ਵਰਲਡ ਦੀ ਸੰਗਤ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਵੀ ਇਸ ਵੀਰ ਨੂੰ ਕਿਹੜਾ ਫੋਨ ਲਾ ਕੇ ਪੁੱਛਿਓ। ਇਸ ਘਰ ਪਰਿਵਾਰ ਵੀ ਅਸੀਂ ਵੇਖਣੇ ਆ ਨਾ। ਸਟੇਜਾਂ ਤੋਂ ਆ ਕੇ ਮੁੜੋ ਨਾ। ਜਿਹੜੇ ਵੱਡੇ ਵੱਡੇ ਸਿੰਗਰ ਨੇ, ਮੈਂ ਉਹ ਆਖਦਾ ਵੀ ਇਹ ਵੀਰ ਲਵੇ ਆਇਆ ਕਰੋ। ਬਾਈ ਜੀ, ਮੇਰੇ ਕੋਲ ਕੁਝ ਨਹੀਂ ਹੈ ਵੀ, ਪਰ ਮੈਨੂੰ ਮਾਣ ਹੈ ਬਾਈ ਦੇ ਉੱਪਰ, ਮੈਨੂੰ ਦਿਲੋਂ ਮਾਣ ਹੈ। ਜਿਹੜੇ ਮੇਰੇ ਨਾਲ ਜੁੜੇ ਹੋਏ ਹੋ ਨਾ ਤੁਸੀਂ, ਜਾਗਦੀ ਜ਼ਮੀਰ ਇੰਦਰ ਮੋਹਾਲੀ ਪੇਜ ਦੇ ਉੱਪਰ, ਮੈਂ ਤੁਹਾਨੂੰ ਬੇਨਤੀ ਕਰਦਾ ਬਾਈ ਜੀ, ਬਾਈ ਨੂੰ ਕਰਾਂ ਇੱਕ ਵਾਰ ਫੋਨ ਲਾਇਓ, ਹੌਸਲਾ ਵਧਾਇਓ। ਹੈ ਅਸੀਂ ਚੜ੍ਹਦੀ ਕਲਾ ਦੇ ਵਿੱਚ ਆ, ਪਰ ਆਹ ਬੜਾ ਪੱਖ ਸੀ ਨਾ ਪੁਲਿਸ ਦਾ, ਤੁਹਾਨੂੰ ਆਹ ਦਿਖਾਉਣਾ ਜ਼ਰੂਰੀ ਸੀਗਾ। ਠੀਕ ਹੈ ਜੀ, ਨੰਬਰ ਬੋਲੋ ਜੀ।
ਆ ਦੁਬਾਰਾ ਨੰਬਰ ਨੋਟ ਕਰ ਦੇਣਾ, seven two zero six seven three three eight eight nine।
ਮੈਂ ਨੰਬਰ ਲਿਖ ਕੇ ਵੀ ਪਾਉਂਗਾ, ਇਹ ਨੰਬਰ ਮੈਂ ਲਿਖ ਕੇ ਵੀ ਪਾ ਦੂੰਗਾ। ਮੇਰਾ ਆਪਦਾ ਨੰਬਰ ਹੈ ਸਤੱਤਰ ਇੱਕ ਸਤਾਨਵੇਂ ਤਰੇਹਠ ਪੰਜ ਸੌ ਚਾਰ। ਇਹਨਾਂ ਦਾ ਨੰਬਰ ਮੇਰੇ ਕੋਲ ਹੋਊਗਾ, ਕਿਸੇ ਵੀ ਸੱਜਣ ਨੂੰ ਚਾਹੀਦਾ ਗੱਲ ਕਰਿਆ ਕਰੋ। ਵਿਦੇਸ਼ ਦੀ ਜਿਹੜੀ ਸੰਗਤ ਹੈ ਨਾ, ਮੈਂ ਤੁਹਾਨੂੰ ਇੱਕ ਬੇਨਤੀ ਕਰਦਾ, ਦਸਵੰਧ ਦੇਣ ਦਾ ਤਰੀਕਾ ਬਦਲ ਲਓ। ਇਹ ਸਟੇਜਾਂ ਵਾਲੇ ਨਾ, ਵੱਡੀ ਸਟੇਜਾਂ ਵਾਲੇ, ਵੱਡੀਆਂ ਸਟੇਜਾਂ ਵਾਲੇ ਦੀ ਗੱਲ ਕਰਦਾ। ਬਸ ਸਾਡੇ ਇਹ ਜਿਹੜੇ ਸੰਘਰਸ਼ੀ ਯੋਧੇ ਨੇ, ਤੁਸੀਂ ਇਹਨਾਂ ਨਾਲ ਵੀ ਤਾਂ ਜੁੜੋ ਜਿਹੜੇ ਫਰੰਟ ਲਾਈਨ ਦੇ ਉੱਪਰ ਲੜ ਰਹੇ ਨੇ। ਨਾ ਤਾਂ ਉਰੇ ਪਾਣੀ ਸੀਗਾ ਇਸ ਸਟੇਜ ਦੇ ਉੱਪਰ ਹਨਾ, ਨਾ ਉਰੇ ਬਾਲਣ ਹੈ। ਅੱਛਾ, ਲੜਨ ਡਾਂਗਾ ਇਹ ਖਾਣ ਤੇ ਮਲਾਈ ਜਿਹੜੀ ਪਿਛਲੀ ਸਟੇਜ ਖਾ ਕੇ ਬਹਿ ਜੇ। ਇਹ ਤੁਹਾਨੂੰ ਵੀ ਪਤਾ ਮੈਂ ਕਿੱਥੇ ਬੋਲਦਾ। ਮੈਂ ਕੈਮਰਾਮੈਨ ਮੇਰੇ ਸੱਜਣ ਨੂੰ, ਸਨੀ ਵੀਰੇ ਨੂੰ, ਜਿਹੜੇ ਮੇਰੇ ਪੇਜ ਵਾਲੇ ਨੇ, ਹਾਂਜੀ, ਉਹਨਾਂ ਨੂੰ ਕਹਿੰਦਾ ਵੀ ਬਸ ਤੁਸੀਂ ਹੁਣ ਸਮਾਪਤ ਕਰੋ, ਨਹੀਂ ਫਿਰ ਮੈਂ ਜੋਸ਼ 'ਚ ਆ ਕੇ ਬਾਹਲੀਆਂ ਗੱਲਾਂ ਬੋਲੂੰਗਾ, ਕਈਆਂ ਦੇ ਮਿਰਚਾਂ ਬਹੁਤ ਲੱਗਦੀਆਂ। ਵਾਹਿਗੁਰੂ ਜੀ ਕਾ
ਹੋ ਗਈ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਨਾਲ ਜਿਹੜੇ ਸੱਜਣ ਨੇ ਨਾ, ਨੌ ਵੀ ਆਪ ਦੱਸਣਗੇ, ਜਿਹੜੇ ਅੱਗੇ ਹੋ ਕੇ ਲੜੇ ਨੇ, ਅਗਲੀ ਸਟੇਜ ਤੇ ਲੜੇ ਨੇ, ਮਾਝੇ ਵਾਲੀ ਸਟੇਜ ਦੇ ਉੱਪਰ ਜਿੱਥੇ ਆਉਣ ਤੋਂ ਮਨਾਹੀ ਆ। ਆਹ ਆਹ ਦੇਖੋ, ਆਹ ਉਹ ਸੱਜਣ ਨੇ ਜਿਨ੍ਹਾਂ ਨੂੰ ਪੁਲਿਸ ਨੇ ਪੈਰਾਂ ਹੇਠ ਮਤੋਲਿਆ ਸੀ। ਹਾਂ ਬਾਬਾ ਜੀ, ਆਓ ਦੱਸੋ, ਨੇੜੇ ਆ ਜਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਦਮਨ ਦਮਨ ਸਿੰਘ ਜੰਮੂ ਤੋਂ ਬੋਲਦਾ। ਜੋ ਅ, ਸਤਾਈ ਤਰੀਕ ਹਾਦਸਾ ਵ- ਵਾਪਰਿਆ ਸੀ, ਠੀਕ ਹੈ ਜੀ, ਆਰਐਸਐਸ ਵਾਲਿਆਂ, ਬੀਜੇਪੀ ਨੇ ਆ ਕੇ ਸਾਡੇ ਤੇ ਹਮਲਾ ਕੀਤਾ ਜੀ। ਸਾਡੇ ਬਜ਼ੁਰਗਾਂ ਦੇ ਸੱਟਾਂ ਲੱਗੀਆਂ, ਸਾਡੇ ਨੌਜਵਾਨਾਂ ਮੁੰਡਿਆਂ ਦੇ, ਸਾਡੇ ਸਾਡੇ ਸਾਰਿਆਂ ਦੇ ਸੱਟਾਂ ਲੱਗੀਆਂ, ਜਿਹਦੇ ਚੋਂ ਅ, ਚਾਰ ਚਿਹਰੇ ਇਦਾਂ ਦੇ ਆ ਜਿਹੜੇ ਪੁਲਿਸ ਨੇ ਫੜ ਕੇ ਅ, ਥੱਲੇ ਰੋਲਿਆ ਸੀ ਔਰ ਦੋਵਾਂ ਨੂੰ ਕੁ- ਚੰਗੀ ਤਰ੍ਹਾਂ ਕੁੱਟਿਆ ਜੀ, ਸਾਨੂੰ ਪੈਰਾਂ ਥੱਲੇ ਰੋੜਿਆ ਜੀ। ਉਸ ਤੋਂ ਬਾਅਦ ਇੱਕ ਨੌਜਵਾਨ ਨੂੰ ਪੁਲਿਸ ਨੇ ਚੱਕ ਲਿਆ ਤੇ ਉਸ ਤੋਂ ਬਾਅਦ ਹੀ ਉਸ ਉਸੇ ਨੌਜਵਾਨ ਨੇ ਚ- ਸਾਨੂੰ ਉਹ ਜਦੋਂ ਉਹਨਾਂ ਨੇ ਹੱਥ ਲਾਇਆ ਜੀ, ਉਸ ਤੋਂ ਬਾਅਦ ਨੌਜਵਾਨ ਨੇ ਉਹਦੇ ਹੱਥ ਵੱਢੇ ਜੀ। ਉਸ ਤੋਂ ਬਾਅਦ ਹੀ ਉਸ ਉਸ ਨੌਜਵਾਨ ਨੂੰ ਚੱਕਿਆ ਗਿਆ। ਉਸ ਤੋਂ ਬਾਅਦ ਉਹਨੂੰ ਬੋਈ ਤਰ੍ਹਾਂ ਹੀ ਲੈ ਗਏ ਉਹ ਦਿੱਲੀ ਦੇ, ਅ, ਜੇਲ੍ਹ ਦੇ ਵਿੱਚ ਕ- ਕ- ਮਰ ਗਈ। ਉਹਦੇ ਨਾਲ ਅ, ਕੋੜੀ ਨਛੱਤਰ ਹੋਈ ਉਹਦੇ ਤੇ। ਤੇ ਜਲਦ ਤੋਂ ਜਲਦ ਇਹੀ ਮੰਗ ਹੈ ਜੀ, ਸਾਨੂੰ ਉਹ ਬੰਦਾ ਵਾਪਸ ਚਾਹੀਦਾ ਵਾ, ਠੀਕ ਹੈ।
ਹੂੰ ਹੂੰ
ਜਿਸੇ ਹਾਲ 'ਚ ਵੀ ਅਸੀਂ ਉਹਦਾ ਇਲਾਜ ਅਸੀਂ ਆਪ ਕਰਾ ਲਾਂਗੇ।
ਆ ਜਾ
ਜਦ ਵੀ ਸਾਡਾ ਅ, ਸਾਡਾ ਬੰਦਾ ਸਾਡੇ ਨਾਲ ਹੋਣਾ ਚਾਹੀਦਾ ਵਾ।
ਬਾਬਾ ਜੀ, ਤੁਹਾਡਾ ਕਿਹੜਾ ਜ਼ਿਲ੍ਹਾ ਹੈ?
ਮੇਰਾ ਤਾਂ ਜੰਮੂ ਆ ਜੀ।
ਆਪਣਾ ਫੋਨ ਨੰਬਰ ਬੋਲੋ। ਮੈਂ ਬੇਨਤੀ ਕਰਦਾ, ਵਰਲਡ ਦੀ ਸੰਗਤ ਬਾਈ ਨੂੰ ਫੋਨ ਕਰਕੇ ਇਹਨਾਂ ਦਾ ਹਾਲ ਚਾਲ ਪੁੱਛੇ। ਜੇ ਕਿਸੇ ਨੇ ਸੇਵਾ ਕਰਨੀ ਹੈ, ਸਿੱਧੇ ਤੌਰ ਤੇ ਇਹਨਾਂ ਦੀ ਸੇਵਾ ਕਰ ਲਿਓ। ਬਾਬਾ ਜੀ, ਨੰਬਰ ਬੋਲੋ।
ਨੰਬਰ ਆ ਜੀ seven two zero six seven three three eight eight nine।
ਆ ਫੋਨ ਫੜੋ ਬਾਬਾ ਜੀ। ਹੁਣ ਬੇਨਤੀ ਮੇਰੀ ਇਸ, ਇਸ ਪ੍ਰਕਾਰ ਹੈ ਵੀ ਮੈਨੂੰ ਬੜਾ ਮਾਣ ਹੈ ਕਿ ਮੈਨੂੰ ਨਾ ਦਰਸ਼ਨ ਹੋਏ ਔਰ ਇਹ ਸੰਘਰਸ਼ੀ ਨੇ, ਠੀਕ ਹੈ। ਅਸੀਂ ਪੇਜਾਂ ਵਾਲੇ ਆ, ਬੇਸ਼ੱਕ ਅਸੀਂ ਪੇਜਾਂ ਵਾਲੇ ਆ, ਅਸੀਂ ਕੀ ਕਰਦੇ ਆ ਉਰੇ ਆ ਕੇ ਸਾਨੂੰ ਪਤਾ। ਮੈਂ ਵਰਲਡ ਦੀ ਸੰਗਤ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਵੀ ਇਸ ਵੀਰ ਨੂੰ ਕਿਹੜਾ ਫੋਨ ਲਾ ਕੇ ਪੁੱਛਿਓ। ਇਸ ਘਰ ਪਰਿਵਾਰ ਵੀ ਅਸੀਂ ਵੇਖਣੇ ਆ ਨਾ। ਸਟੇਜਾਂ ਤੋਂ ਆ ਕੇ ਮੁੜੋ ਨਾ। ਜਿਹੜੇ ਵੱਡੇ ਵੱਡੇ ਸਿੰਗਰ ਨੇ, ਮੈਂ ਉਹ ਆਖਦਾ ਵੀ ਇਹ ਵੀਰ ਲਵੇ ਆਇਆ ਕਰੋ। ਬਾਈ ਜੀ, ਮੇਰੇ ਕੋਲ ਕੁਝ ਨਹੀਂ ਹੈ ਵੀ, ਪਰ ਮੈਨੂੰ ਮਾਣ ਹੈ ਬਾਈ ਦੇ ਉੱਪਰ, ਮੈਨੂੰ ਦਿਲੋਂ ਮਾਣ ਹੈ। ਜਿਹੜੇ ਮੇਰੇ ਨਾਲ ਜੁੜੇ ਹੋਏ ਹੋ ਨਾ ਤੁਸੀਂ, ਜਾਗਦੀ ਜ਼ਮੀਰ ਇੰਦਰ ਮੋਹਾਲੀ ਪੇਜ ਦੇ ਉੱਪਰ, ਮੈਂ ਤੁਹਾਨੂੰ ਬੇਨਤੀ ਕਰਦਾ ਬਾਈ ਜੀ, ਬਾਈ ਨੂੰ ਕਿਹੜਾ ਇੱਕ ਵਾਰ ਫੋਨ ਲਾਇਓ, ਹੌਸਲਾ ਵਧਾਇਓ। ਹੈ ਅਸੀਂ ਚੜ੍ਹਦੀ ਕਲਾ ਦੇ ਵਿੱਚ ਆ, ਪਰ ਆਹ ਬੜਾ ਪੱਖ ਸੀ ਨਾ ਪੁਲਿਸ ਦਾ, ਤੁਹਾਨੂੰ ਆਹ ਦਿਖਾਉਣਾ ਜ਼ਰੂਰੀ ਸੀਗਾ। ਠੀਕ ਹੈ ਜੀ, ਨੰਬਰ ਬੋਲੋ ਜੀ।
ਆ ਦੁਬਾਰਾ ਨੰਬਰ ਨੋਟ ਕਰ ਦੇਣਾ, seven two zero six seven three three eight eight nine।
ਮੈਂ ਨੰਬਰ ਲਿਖ ਕੇ ਵੀ ਪਾਉਂਗਾ, ਇਹ ਨੰਬਰ ਮੈਂ ਲਿਖ ਕੇ ਵੀ ਪਾ ਦੂੰਗਾ। ਮੇਰਾ ਆਪਦਾ ਨੰਬਰ ਹੈ ਸੱਤ ਸੱਤ ਇੱਕ ਨੌਂ ਸੱਤ ਤਿੰਨ ਪੰਜ ਜ਼ੀਰੋ ਚਾਰ। ਇਹਨਾਂ ਦਾ ਨੰਬਰ ਮੇਰੇ ਕੋਲ ਹੋਊਗਾ, ਕਿਸੇ ਵੀ ਸੱਜਣ ਨੂੰ ਚਾਹੀਦਾ ਗੱਲ ਕਰਿਆ ਕਰੋ। ਵਿਦੇਸ਼ ਦੀ ਜਿਹੜੀ ਸੰਗਤ ਹੈ ਨਾ, ਮੈਂ ਤੁਹਾਨੂੰ ਇੱਕ ਬੇਨਤੀ ਕਰਦਾ, ਦਸਵੰਧ ਦੇਣ ਦਾ ਤਰੀਕਾ ਬਦਲ ਲਓ। ਇਹ ਸਟੇਜਾਂ ਵਾਲੇ ਨਾ, ਵੱਡੀ ਸਟੇਜਾਂ ਵਾਲੇ, ਵੱਡੀਆਂ ਸਟੇਜਾਂ ਵਾਲੇ ਦੀ ਗੱਲ ਕਰਦਾ। ਬਸ ਸਾਡੇ ਇਹ ਜਿਹੜੇ ਸੰਘਰਸ਼ੀ ਯੋਧੇ ਨੇ, ਤੁਸੀਂ ਇਹਨਾਂ ਨਾਲ ਵੀ ਤਾਂ ਜੁੜੋ ਜਿਹੜੇ ਫਰੰਟ ਲਾਈਨ ਦੇ ਉੱਪਰ ਲੜ ਰਹੇ ਨੇ। ਨਾ ਤਾਂ ਉਰੇ ਪਾਣੀ ਸੀਗਾ ਇਸ ਸਟੇਜ ਦੇ ਉੱਪਰ ਨਾ, ਨਾ ਉਰੇ ਬਾਲਣ ਹੈ। ਅੱਛਾ, ਲੜਨ ਡਾਂਗਾ ਇਹ ਖਾਣ ਤੇ ਮਲਾਈ ਜਿਹੜੀ ਪਿਛਲੀ ਸਟੇਜ ਖਾ ਕੇ ਬਹਿ ਜੇ। ਇਹ ਤੁਹਾਨੂੰ ਵੀ ਪਤਾ ਮੈਂ ਕਿੱਥੇ ਬੋਲਦਾ। ਮੈਂ ਕੈਮਰਾਮੈਨ ਮੇਰੇ ਸੱਜਣ ਨੂੰ, ਸਨੀ ਵੀਰੇ ਨੂੰ, ਜਿਹੜੇ ਮੇਰੇ ਪੇਜ ਵਾਲੇ ਨੇ, ਹਾਂਜੀ, ਉਹਨਾਂ ਨੂੰ ਕਹਿੰਦਾ ਵੀ ਬਸ ਤੁਸੀਂ ਹੁਣ ਸਮਾਪਤ ਕਰੋ, ਨਹੀਂ ਫਿਰ ਮੈਂ ਜੋਸ਼ 'ਚ ਆ ਕੇ ਬਾਹਲੀਆਂ ਗੱਲਾਂ ਬੋਲੂੰਗਾ, ਕਈਆਂ ਦੇ ਮਿਰਚਾਂ ਬਹੁਤ ਲੱਗਦੀਆਂ। ਵਾਹਿਗੁਰੂ ਜੀ ਕਾ
ਹੋ ਗਈ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਨਾਲ ਜਿਹੜੇ ਸੱਜਣ ਨੇ ਨਾ, ਨੌ ਵੀ ਆਪ ਦੱਸਣਗੇ, ਜਿਹੜੇ ਅੱਗੇ ਹੋ ਕੇ ਲੜੇ ਨੇ, ਅਗਲੀ ਸਟੇਜ ਤੇ ਲੜੇ ਨੇ, ਮਾਝੇ ਵਾਲੀ ਸਟੇਜ ਦੇ ਉੱਪਰ ਜਿੱਥੇ ਆਉਣ ਤੋਂ ਮਨਾਹੀ ਆ। ਆਹ ਆਹ ਦੇਖੋ, ਆਹ ਸੱਜਣ ਨੇ ਜਿਨ੍ਹਾਂ ਨੂੰ ਪੁਲਿਸ ਨੇ ਪੈਰਾਂ ਹੇਠ ਮਤੋਲਿਆ ਸੀ। ਹੁਣ ਬਾਬਾ ਜੀ ਆਓ ਦੱਸੋ, ਨੇੜੇ ਆ ਜਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਦਮਨ ਦਮਨ ਸਿੰਘ, ਮੈਂ ਜੰਮੂ ਤੋਂ ਬੋਲਦਾ। ਜੋ ਅ, ਸਤਾਈ ਤਰੀਕ ਹਾਦਸਾ ਵ- ਵਾਪਰਿਆ ਸੀ, ਠੀਕ ਹੈ ਜੀ, ਆਰਐਸਐਸ ਵਾਲਿਆਂ, ਬੀਜੇਪੀ ਨੇ ਆ ਕੇ ਸਾਡੇ ਤੇ ਹਮਲਾ ਕੀਤਾ ਜੀ। ਸਾਡੇ ਬਜ਼ੁਰਗਾਂ ਦੇ ਸੱਟਾਂ ਲੱਗੀਆਂ, ਸਾਡੇ ਨੌਜਵਾਨਾਂ ਮੁੰਡਿਆਂ ਦੇ, ਸਾਡੇ ਸਾਡੇ ਸਾਰਿਆਂ ਦੇ ਸੱਟਾਂ ਲੱਗੀਆਂ, ਜਿਹਦੇ 'ਚ ਉਹ ਅ, ਚਾਰ ਚਿਹਰੇ ਇਦਾਂ ਦੇ ਆ ਜਿਹੜੇ ਪੁਲਿਸ ਨੇ ਫੜ ਕੇ ਅ, ਥੱਲੇ ਰੋਲਿਆ ਸੀ ਔਰ ਦੋਵਾਂ ਨੂੰ ਕੁ- ਚੰਗੀ ਤਰ੍ਹਾਂ ਕੁੱਟਿਆ ਜੀ, ਸਾਨੂੰ ਪੈਰਾਂ ਥੱਲੇ ਰੋੜਿਆ ਜੀ। ਉਸ ਤੋਂ ਬਾਅਦ ਇੱਕ ਨੌਜਵਾਨ ਨੂੰ ਪੁਲਿਸ ਨੇ ਚੱਕ ਲਿਆ ਤੇ ਉਸ ਤੋਂ ਬਾਅਦ ਹੀ ਉਸ ਉਸੇ ਨੌਜਵਾਨ ਨੇ ਚ- ਅ, ਸਾਨੂੰ ਹੱਥ- ਜਦੋਂ ਉਹਨਾਂ ਨੇ ਹੱਥ ਲਾਇਆ ਜੀ, ਉਸ ਤੋਂ ਬਾਅਦ ਨੌਜਵਾਨ ਨੇ ਉਹਦੇ ਹੱਥ ਵੱਢੇ ਜੀ। ਉਸ ਤੋਂ ਬਾਅਦ ਹੀ ਉਸ ਉਸ ਨੌਜਵਾਨ ਨੂੰ ਚੱਕਿਆ ਗਿਆ। ਉਸ ਤੋਂ ਬਾਅਦ ਉਹਨੂੰ ਬੋਈ ਤਰ੍ਹਾਂ ਹੀ ਲੈ ਗਏ ਉਹ ਦਿੱਲੀ ਅ, ਜੇਲ੍ਹ ਦੇ ਵਿੱਚ ਕ- ਕ- ਮਰ ਕੇ ਉਹਦੇ ਨਾਲ ਅ, ਕੋੜੀ ਨਛੱਤਰ ਹੋਈ ਉਹਦੇ ਤੇ। ਤੇ ਜਦ ਤੋਂ ਜਦ ਇਹੀ ਮੰਗ ਹੈ ਜੀ, ਸਾਨੂੰ ਉਹ ਬੰਦਾ ਵਾਪਸ ਚਾਹੀਦਾ ਵਾ, ਠੀਕ ਹੈ?
ਹੂੰ ਹੂੰ
ਜਿਸੇ ਹਾਲਤ 'ਚ ਵੀ ਆ, ਅਸੀਂ ਉਹਦਾ ਇਲਾਜ ਅਸੀਂ ਆਪ ਕਰਾ ਲਾਂਗੇ, ਜਦ ਉਹ ਸਾਡਾ ਅ, ਸਾਡਾ ਬੰਦਾ ਸਾਡੇ ਨਾਲ ਹੋਣਾ ਚਾਹੀਦਾ ਵਾ।
ਆ ਜਾ ਬਾਬਾ ਜੀ, ਤੁਹਾਡਾ ਕਿਹੜਾ ਜ਼ਿਲ੍ਹਾ ਹੈ?
ਮੇਰਾ ਤਾਂ ਜੰਮੂ ਆ ਜੀ।
ਆਪਣਾ ਫੋਨ ਨੰਬਰ ਬੋਲੋ। ਮੈਂ ਬੇਨਤੀ ਕਰਦਾ, ਵਰਲਡ ਦੀ ਸੰਗਤ ਬਾਈ ਨੂੰ ਫੋਨ ਕਰਕੇ ਇਹਨਾਂ ਦਾ ਹਾਲ ਚਾਲ ਪੁੱਛੇ। ਜੇ ਕਿਸੇ ਨੇ ਸੇਵਾ ਕਰਨੀ ਹੈ, ਸਿੱਧੇ ਤੌਰ ਤੇ ਇਹਨਾਂ ਦੀ ਸੇਵਾ ਕਰ ਲਿਓ। ਬਾਬਾ ਜੀ, ਨੰਬਰ ਬੋਲੋ।
ਨੰਬਰ ਆ ਜੀ seven two zero six seven three three eight eight nine।
ਆ ਫੋਨ ਫੜੋ ਬਾਬਾ ਜੀ। ਹੁਣ ਬੇਨਤੀ ਮੇਰੀ ਇਸ ਇਸ ਪ੍ਰਕਾਰ ਆ ਵੀ ਮੈਨੂੰ ਬੜਾ ਮਾਣ ਹੈ ਕਿ ਮੈਨੂੰ ਨਾ ਦਰਸ਼ਨ ਹੋਏ ਔਰ ਇਹ ਸੰਘਰਸ਼ੀ ਨੇ, ਠੀਕ ਹੈ। ਅਸੀਂ ਪੇਜਾਂ ਵਾਲੇ ਆ, ਬੇਸ਼ੱਕ ਅਸੀਂ ਪੇਜਾਂ ਵਾਲੇ ਆ, ਅਸੀਂ ਕੀ ਕਰਦੇ ਆ ਉਰੇ ਆ ਕੇ ਉਹ ਸਾਨੂੰ ਪਤਾ। ਮੈਂ ਵਰਲਡ ਦੀ ਸੰਗਤ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਵੀ ਇਸ ਵੀਰ ਨੂੰ ਕਿਹੜਾ ਫੋਨ ਲਾ ਕੇ ਪੁੱਛਿਓ, ਇਸ ਘਰ ਪਰਿਵਾਰ ਵੀ ਅਸੀਂ ਵੇਖਣੇ ਆ ਨਾ। ਸਟੇਜਾਂ ਤੋਂ ਆ ਕੇ ਮੁੜੋ ਨਾ। ਜਿਹੜੇ ਵੱਡੇ ਵੱਡੇ ਸਿੰਗਰ ਨੇ, ਮੈਂ ਉਹ ਆਖਦਾ ਵੀ ਇਹ ਵੀਰ ਲਵੇ ਆਇਆ ਕਰੋ। ਬਾਈ ਜੀ, ਮੇਰੇ ਕੋਲ ਕੁਝ ਨਹੀਂ ਹੈ ਵੀ, ਪਰ ਮੈਨੂੰ ਮਾਣ ਹੈ ਬਾਈ ਦੇ ਉੱਪਰ, ਮੈਨੂੰ ਦਿਲੋਂ ਮਾਣ ਹੈ। ਜਿਹੜੇ ਮੇਰੇ ਨਾਲ ਜੁੜੇ ਹੋਏ ਹੋ ਨਾ ਤੁਸੀਂ, ਜਾਗਦੀ ਜ਼ਮੀਰ ਇੰਦਰ ਮੋਹਾਲੀ ਪੇਜ ਦੇ ਉੱਪਰ, ਮੈਂ ਤੁਹਾਨੂੰ ਬੇਨਤੀ ਕਰਦਾ ਬਾਈ ਜੀ, ਬਾਈ ਨੂੰ ਕਿਹੜਾ ਇੱਕ ਵਾਰ ਫੋਨ ਲਾਇਓ, ਹੌਸਲਾ ਵਧਾਇਓ। ਹੈ ਅਸੀਂ ਚੜ੍ਹਦੀ ਕਲਾ ਦੇ ਵਿੱਚ ਆ, ਪਰ ਆਹ ਬੜਾ ਪੱਖ ਸੀ ਨਾ ਪੁਲਿਸ ਦਾ, ਤੁਹਾਨੂੰ ਆਹ ਦਿਖਾਉਣਾ ਜ਼ਰੂਰੀ ਸੀਗਾ। ਠੀਕ ਹੈ ਜੀ, ਨੰਬਰ ਬੋਲੋ ਜੀ।
ਆ ਦੁਬਾਰਾ ਨੰਬਰ ਨੋਟ ਕਰ ਦੇਣਾ, seven two zero six seven three three eight eight nine।
ਮੈਂ ਨੰਬਰ ਲਿਖ ਕੇ ਵੀ ਪਾਉਂਗਾ, ਇਹ ਨੰਬਰ ਮੈਂ ਲਿਖ ਕੇ ਵੀ ਪਾ ਦੂੰਗਾ। ਮੇਰਾ ਆਪਦਾ ਨੰਬਰ ਹੈ ਸਤੱਤਰ ਇੱਕ ਸਤਾਨਵੇਂ ਤਰੇਹਠ ਪੰਜ ਸੌ ਚਾਰ। ਇਹਨਾਂ ਦਾ ਨੰਬਰ ਮੇਰੇ ਕੋਲ ਹੋਊਗਾ, ਕਿਸੇ ਵੀ ਸੱਜਣ ਨੂੰ ਚਾਹੀਦਾ ਗੱਲ ਕਰਿਆ ਕਰੋ। ਵਿਦੇਸ਼ ਦੀ ਜਿਹੜੀ ਸੰਗਤ ਹੈ ਨਾ, ਮੈਂ ਤੁਹਾਨੂੰ ਇੱਕ ਬੇਨਤੀ ਕਰਦਾ, ਦਸਵੰਧ ਦੇਣ ਦਾ ਤਰੀਕਾ ਬਦਲ ਲਓ। ਇਹ ਸਟੇਜਾਂ ਵਾਲੇ ਨਾ, ਵੱਡੀ ਸਟੇਜਾਂ ਵਾਲੇ, ਵੱਡੀਆਂ ਸਟੇਜਾਂ ਵਾਲੇ ਦੀ ਗੱਲ ਕਰਦਾ। ਬਸ ਸਾਡੇ ਇਹ ਜਿਹੜੇ ਸੰਘਰਸ਼ੀ ਯੋਧੇ ਨੇ, ਤੁਸੀਂ ਇਹਨਾਂ ਨਾਲ ਵੀ ਤਾਂ ਜੁੜੋ, ਜਿਹੜੇ ਫਰੰਟ ਲਾਈਨ ਦੇ ਉੱਪਰ ਲੜ ਰਹੇ ਨੇ। ਨਾ ਤਾਂ ਉਰੇ ਪਾਣੀ ਸੀਗਾ ਇਸ ਸਟੇਜ ਦੇ ਉੱਪਰ ਹਨਾ, ਨਾ ਉਰੇ ਬਾਲਣ ਹੈ। ਅੱਛਾ, ਲੜਨ ਡਾਂਗਾ ਇਹ ਖਾਣ ਤੇ ਮਲਾਈ ਜਿਹੜੀ ਪਿਛਲੀ ਸਟੇਜ ਖਾ ਕੇ ਬਹਿ ਜੇ। ਇਹ ਤੁਹਾਨੂੰ ਵੀ ਪਤਾ ਮੈਂ ਕਿੱਥੇ ਬੋਲਦਾ। ਮੈਂ ਕੈਮਰਾਮੈਨ ਮੇਰੇ ਸੱਜਣ ਨੂੰ, ਸਨੀ ਵੀਰੇ ਨੂੰ, ਜਿਹੜੇ ਮੇਰੇ ਪੇਜ ਵਾਲੇ ਨੇ, ਹਾਂਜੀ, ਉਹਨਾਂ ਨੂੰ ਕਹਿੰਦਾ ਵੀ ਬਸ ਤੁਸੀਂ ਹੁਣ ਸਮਾਪਤ ਕਰੋ, ਨਹੀਂ ਫਿਰ ਮੈਂ ਜੋਸ਼ 'ਚ ਆ ਕੇ ਬਾਹਲੀਆਂ ਗੱਲਾਂ ਬੋਲੂੰਗਾ, ਕਈਆਂ ਦੇ ਮਿਰਚਾਂ ਬਹੁਤ ਲੱਗਦੀਆਂ। ਵਾਹਿਗੁਰੂ ਜੀ ਕਾ
ਹੋ ਗਈ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਨਾਲ ਜਿਹੜੇ ਸੱਜਣ ਨੇ ਨਾ, ਨੌ ਵੀ ਆਪ ਦੱਸਣਗੇ, ਜਿਹੜੇ ਅੱਗੇ ਹੋ ਕੇ ਲੜੇ ਨੇ, ਅਗਲੀ ਸਟੇਜ ਤੇ ਲੜੇ ਨੇ, ਮਾਝੇ ਵਾਲੀ ਸਟੇਜ ਦੇ ਉੱਪਰ ਜਿੱਥੇ ਆਉਣ ਤੋਂ ਮਨਾਹੀ ਆ। ਆ ਆਹ ਦੇਖੋ, ਆਹ ਉਹ ਸੱਜਣ ਨੇ ਜਿਨ੍ਹਾਂ ਨੂੰ ਪੁਲਿਸ ਨੇ ਪੈਰਾਂ ਹੇਠ ਮਤੋਲਿਆ ਸੀ। ਹੁਣ ਬਾਬਾ ਜੀ ਆਓ ਦੱਸੋ, ਨੇੜੇ ਆ ਜਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਦਮਨ ਦਮਨ ਸਿੰਘ ਜੰਮੂ ਤੋਂ ਬੋਲਦਾ। ਜੋ ਅ, ਸਤਾਈ ਤਰੀਕ ਹਾਦਸਾ ਵ- ਵਾਪਰਿਆ ਸੀ, ਠੀਕ ਹੈ ਜੀ, ਆਰਐਸਐਸ ਵਾਲਿਆਂ, ਬੀਜੇਪੀ ਨੇ ਆ ਕੇ ਸਾਡੇ ਤੇ ਹਮਲਾ ਕੀਤਾ ਜੀ। ਸਾਡੇ ਬਜ਼ੁਰਗਾਂ ਦੇ ਸੱਟਾਂ ਲੱਗੀਆਂ, ਸਾਡੇ ਨੌਜਵਾਨਾਂ ਮੁੰਡਿਆਂ ਦੇ, ਸਾਡੇ ਸਾਡੇ ਸਾਰਿਆਂ ਦੇ ਸੱਟਾਂ ਲੱਗੀਆਂ, ਜਿਹਦੇ 'ਚੋਂ ਅ, ਚਾਰ ਚਿਹਰੇ ਇਦਾਂ ਦੇ ਆ ਜਿਹੜੇ ਪੁਲਿਸ ਨੇ ਫੜ ਕੇ ਅ, ਥੱਲੇ ਰੋਲਿਆ ਸੀ ਔਰ ਦੋਵਾਂ ਨੂੰ ਕੁ- ਚੰਗੀ ਤਰ੍ਹਾਂ ਕੁੱਟਿਆ ਜੀ, ਸਾਨੂੰ ਪੈਰਾਂ ਥੱਲੇ ਰੋੜਿਆ ਜੀ। ਉਸ ਤੋਂ ਬਾਅਦ ਇੱਕ ਨੌਜਵਾਨ ਨੂੰ ਪੁਲਿਸ ਨੇ ਚੱਕ ਲਿਆ ਤੇ ਉਸ ਤੋਂ ਬਾਅਦ ਹੀ ਉਸ ਉਸੇ ਨੌਜਵਾਨ ਨੇ ਚ- ਸਾਨੂੰ ਹੱਥ- ਜਦੋਂ ਉਹਨਾਂ ਨੇ ਹੱਥ ਲਾਇਆ ਜੀ, ਉਸ ਤੋਂ ਬਾਅਦ ਨੌਜਵਾਨ ਨੇ ਉਹਦੇ ਹੱਥ ਵੱਢੇ ਜੀ। ਉਸ ਤੋਂ ਬਾਅਦ ਹੀ ਉਸ ਉਸ ਨੌਜਵਾਨ ਨੂੰ ਚੱਕਿਆ ਗਿਆ। ਉਸ ਤੋਂ ਬਾਅਦ ਉਹਨੂੰ ਬੁਰੀ ਤਰ੍ਹਾਂ ਹੀ ਲੈ ਗਏ ਉਹ ਦਿੱਲੀ ਵਿੱਚ, ਅ, ਜੇਲ੍ਹ ਦੇ ਵਿੱਚ।
ਕ- ਮਰ ਗਈ ਉਹਦੇ ਨਾਲ ਅਹ, ਕੋੜੀ ਨਛੱਤਰ ਹੋਈ ਉਹਦੇ ਤੇ। ਤੇ ਜਲਦ ਤੋਂ ਜਲਦ ਇਹੀ ਮੰਗ ਹੈ ਜੀ, ਸਾਨੂੰ ਉਹ ਬੰਦਾ ਵਾਪਸ ਚਾਹੀਦਾ ਵਾ, ਠੀਕ ਹੈ।
ਹੂੰ ਹੂੰ
ਕਿਸੇ ਹਾਲਤ 'ਚ ਵੀ ਅਸੀਂ ਉਹਦਾ ਇਲਾਜ ਅਸੀਂ ਆਪ ਕਰਾ ਲਾਂਗੇ, ਜਦ ਵੀ ਸਾਡਾ ਅ, ਸਾਡਾ ਬੰਦਾ ਸਾਡੇ ਨਾਲ ਹੋਣਾ ਚਾਹੀਦਾ ਵਾ।
ਆ ਜਾ ਬਾਬਾ ਜੀ, ਤੁਹਾਡਾ ਕਿਹੜਾ ਜ਼ਿਲ੍ਹਾ ਹੈ?
ਮੇਰਾ ਤਾਂ ਜੰਮੂ ਆ ਜੀ।
ਆਪਣਾ ਫੋਨ ਨੰਬਰ ਬੋਲੋ। ਮੈਂ ਬੇਨਤੀ ਕਰਦਾ ਵਰਲਡ ਦੀ ਸੰਗਤ ਬਾਈ ਨੂੰ ਫੋਨ ਕਰਕੇ ਇਹਨਾਂ ਦਾ ਹਾਲ ਚਾਲ ਪੁੱਛੇ। ਜੇ ਕਿਸੇ ਨੇ ਸੇਵਾ ਕਰਨੀ ਹੈ, ਸਿੱਧੇ ਤੌਰ ਤੇ ਇਹਨਾਂ ਦੀ ਸੇਵਾ ਕਰ ਲਿਓ। ਬਾਬਾ ਜੀ, ਨੰਬਰ ਬੋਲੋ।
ਨੰਬਰ ਆ ਜੀ seven two zero six seven double three double eight nine।
ਆ ਫੋਨ ਫੜੋ ਬਾਬਾ ਜੀ। ਹੁਣ ਬੇਨਤੀ ਮੇਰੀ ਇਸ ਇਸ ਪ੍ਰਕਾਰ ਹੈ ਵੀ ਮੈਨੂੰ ਬੜਾ ਮਾਣ ਹੈ ਕਿ ਮੈਨੂੰ ਉਹਨਾਂ ਦੇ ਦਰਸ਼ਨ ਹੋਏ ਔਰ ਇਹ ਸੰਘਰਸ਼ੀ ਨੇ, ਠੀਕ ਹੈ। ਅਸੀਂ ਪੇਜਾਂ ਵਾਲੇ ਆ, ਬੇਸ਼ੱਕ ਅਸੀਂ ਪੇਜਾਂ ਵਾਲੇ ਆ, ਅਸੀਂ ਕੀ ਕਰਦੇ ਆ ਉਰੇ ਆ ਕੇ ਉਹ ਸਾਨੂੰ ਪਤਾ। ਮੈਂ ਵਰਲਡ ਦੀ ਸੰਗਤ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਵੀ ਇਸ ਵੀਰ ਨੂੰ ਕਿਹੜਾ ਫੋਨ ਲਾ ਕੇ ਪੁੱਛਿਓ, ਇਸ ਘਰ ਪਰਿਵਾਰ ਵੀ ਅਸੀਂ ਵੇਖਣੇ ਆ ਨਾ। ਸਟੇਜਾਂ ਤੋਂ ਆ ਕੇ ਮੁੜੋ ਨਾ। ਜਿਹੜੇ ਵੱਡੇ ਵੱਡੇ ਸਿੰਗਰ ਨੇ, ਮੈਂ ਉਹ ਆਖਦਾ ਵੀ ਇਹ ਵੀਰ ਲਵੇ ਆਇਆ ਕਰੋ। ਬਾਈ ਜੀ, ਮੇਰੇ ਕੋਲ ਕੁਝ ਨਹੀਂ ਹੈ ਵੀ, ਪਰ ਮੈਨੂੰ ਮਾਣ ਹੈ ਬਾਈ ਦੇ ਉੱਪਰ, ਮੈਨੂੰ ਦਿਲੋਂ ਮਾਣ ਹੈ। ਜਿਹੜੇ ਮੇਰੇ ਨਾਲ ਜੁੜੇ ਹੋਏ ਹੋ ਨਾ ਤੁਸੀਂ, ਜਾਗਦੀ ਜ਼ਮੀਰ ਇੰਦਰ ਮੋਹਾਲੀ ਪੇਜ ਦੇ ਉੱਪਰ, ਮੈਂ ਤੁਹਾਨੂੰ ਬੇਨਤੀ ਕਰਦਾ ਬਾਈ ਜੀ, ਬਾਈ ਨੂੰ ਕਿਹੜਾ ਇੱਕ ਵਾਰ ਫੋਨ ਲਾਇਓ, ਹੌਸਲਾ ਵਧਾਇਓ। ਹੈ ਅਸੀਂ ਚੜ੍ਹਦੀ ਕਲਾ ਦੇ ਵਿੱਚ ਆ, ਪਰ ਆਹ ਬੜਾ ਪੱਖ ਸੀ ਨਾ ਪੁਲਿਸ ਦਾ, ਤੁਹਾਨੂੰ ਆਹ ਦਿਖਾਉਣਾ ਜ਼ਰੂਰੀ ਸੀਗਾ। ਠੀਕ ਹੈ ਜੀ, ਨੰਬਰ ਬੋਲੋ ਜੀ।
ਆ ਦੁਬਾਰਾ ਨੰਬਰ ਨੋਟ ਕਰ ਦੇਣਾ, seven two zero six seven double three double eight nine।
ਮੈਂ ਨੰਬਰ ਲਿਖ ਕੇ ਵੀ ਪਾਉਂਗਾ, ਇਹ ਨੰਬਰ ਮੈਂ ਲਿਖ ਕੇ ਵੀ ਪਾ ਦੂੰਗਾ। ਮੇਰਾ ਆਪਦਾ ਨੰਬਰ ਹੈ ਸਤੱਤਰ ਇੱਕ ਸਤਾਨਵੇਂ ਤਰੇਹਠ ਪੰਜ ਸੌ ਚਾਰ। ਇਹਨਾਂ ਦਾ ਨੰਬਰ ਮੇਰੇ ਕੋਲ ਹੋਊਗਾ, ਕਿਸੇ ਵੀ ਸੱਜਣ ਨੂੰ ਚਾਹੀਦਾ ਗੱਲ ਕਰਿਆ ਕਰੋ। ਵਿਦੇਸ਼ ਦੀ ਜਿਹੜੀ ਸੰਗਤ ਹੈ ਨਾ, ਮੈਂ ਤੁਹਾਨੂੰ ਇੱਕ ਬੇਨਤੀ ਕਰਦਾ, ਦਸਵੰਧ ਦੇਣ ਦਾ ਤਰੀਕਾ ਬਦਲ ਲਓ। ਇਹ ਸਟੇਜਾਂ ਵਾਲੇ ਨਾ, ਵੱਡੀ ਸਟੇਜਾਂ ਵਾਲੇ, ਵੱਡੀਆਂ ਸਟੇਜਾਂ ਵਾਲੇ ਦੀ ਗੱਲ ਕਰਦਾ। ਬਸ ਸਾਡੇ ਇਹ ਜਿਹੜੇ ਸੰਘਰਸ਼ੀ ਯੋਧੇ ਨੇ, ਤੁਸੀਂ ਇਹਨਾਂ ਨਾਲ ਵੀ ਤਾਂ ਜੁੜੋ ਜਿਹੜੇ ਫਰੰਟ ਲਾਈਨ ਦੇ ਉੱਪਰ ਲੜ ਰਹੇ ਨੇ। ਨਾ ਤਾਂ ਉਰੇ ਪਾਣੀ ਸੀਗਾ ਇਸ ਸਟੇਜ ਦੇ ਉੱਪਰ ਹਨਾ, ਨਾ ਉਰੇ ਬਾਲਣ ਹੈ। ਅੱਛਾ, ਲੜਨ ਡਾਂਗਾ ਇਹ ਖਾਣ ਤੇ ਮਲਾਈ ਜਿਹੜੀ ਪਿਛਲੀ ਸਟੇਜ ਖਾ ਕੇ ਬਹਿ ਜੇ। ਇਹ ਤੁਹਾਨੂੰ ਵੀ ਪਤਾ ਮੈਂ ਕਿੱਥੇ ਬੋਲਦਾ। ਮੈਂ ਕੈਮਰਾਮੈਨ ਮੇਰੇ ਸੱਜਣ ਨੂੰ, ਸਨੀ ਵੀਰੇ ਨੂੰ, ਜਿਹੜੇ ਮੇਰੇ ਪੇਜ ਵਾਲੇ ਨੇ, ਹਾਂਜੀ, ਉਹਨਾਂ ਨੂੰ ਕਹਿੰਦਾ ਵੀ ਬਸ ਤੁਸੀਂ ਹੁਣ ਸਮਾਪਤ ਕਰੋ, ਨਹੀਂ ਫਿਰ ਮੈਂ ਜੋਸ਼ ਚ ਆ ਕੇ ਬਾਹਲੀਆਂ ਗੱਲਾਂ ਬੋਲੂੰਗਾ, ਕਈਆਂ ਦੇ ਮਿਰਚਾਂ ਬਹੁਤ ਲੱਗਦੀਆਂ। ਵਾਹਿਗੁਰੂ ਜੀ ਕਾ
ਹੋ ਗਈ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਨਾਲ ਜਿਹੜੇ ਸੱਜਣ ਨੇ ਨਾ, ਨੌ ਵੀ ਆਪ ਦੱਸਣਗੇ, ਜਿਹੜੇ ਅੱਗੇ ਹੋ ਕੇ ਲੜੇ ਨੇ, ਅਗਲੀ ਸਟੇਜ ਤੇ ਲੜੇ ਨੇ, ਮਾਝੇ ਵਾਲੀ ਸਟੇਜ ਦੇ ਉੱਪਰ ਜਿੱਥੇ ਆਉਣ ਤੋਂ ਮਨਾਹੀ ਆ। ਆਹ ਆਹ ਦੇਖੋ, ਆਹ ਉਹ ਸੱਜਣ ਨੇ ਜਿਨ੍ਹਾਂ ਨੂੰ ਪੁਲਿਸ ਨੇ ਪੈਰਾਂ ਹੇਠ ਮਤੋਲਿਆ ਸੀ। ਹਾਂ ਬਾਬਾ ਜੀ, ਆਓ ਦੱਸੋ ਨੇੜੇ ਆ ਜਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਦਮਨ ਦਮਨ ਸਿੰਘ, ਮੈਂ ਜੰਮੂ ਤੋਂ ਬੋਲਦਾ। ਜੋ ਅਹ, ਸਤਾਈ ਤਰੀਕ ਹਾਦਸਾ ਵ- ਵਾਪਰਿਆ ਸੀ, ਠੀਕ ਹੈ ਜੀ, ਆਰਐਸਐਸ ਵਾਲਿਆਂ ਬੀਜੇਪੀ ਨੇ ਆ ਕੇ ਸਾਡੇ ਤੇ ਹਮਲਾ ਕੀਤਾ ਜੀ। ਸਾਡੇ ਬਜ਼ੁਰਗਾਂ ਦੇ ਸੱਟਾਂ ਲੱਗੀਆਂ, ਸਾਡੇ ਨੌਜਵਾਨਾਂ ਮੁੰਡਿਆਂ ਦੇ, ਸਾਡੇ ਸਾਡੇ ਸਾਰਿਆਂ ਦੇ ਸੱਟਾਂ ਲੱਗੀਆਂ, ਜਿਹਦੇ 'ਚੋਂ ਅਹ, ਚਾਰ ਚਿਹਰੇ ਇਦਾਂ ਦੇ ਆ ਜਿਹੜੇ ਪੁਲਿਸ ਨੇ ਫੜ ਕੇ ਅਹ, ਥੱਲੇ ਰੋਲਿਆ ਸੀ ਔਰ ਦੋਵਾਂ ਨੂੰ ਕੁ- ਚੰਗੀ ਤਰ੍ਹਾਂ ਕੁੱਟਿਆ ਜੀ, ਸਾਨੂੰ ਪੈਰਾਂ ਥੱਲੇ ਰੋੜਿਆ ਜੀ। ਉਸ ਤੋਂ ਬਾਅਦ ਇੱਕ ਨੌਜਵਾਨ ਨੂੰ ਪੁਲਿਸ ਨੇ ਚੱਕ ਲਿਆ ਤੇ ਉਸ ਤੋਂ ਬਾਅਦ ਹੀ ਉਸ ਉਸੇ ਨੌਜਵਾਨ ਨੇ ਚ- ਅਹ ਸਾਨੂੰ ਹੱਥ- ਜਦੋਂ ਉਹਨਾਂ ਨੇ ਹੱਥ ਲਾਇਆ ਜੀ, ਉਸ ਤੋਂ ਬਾਅਦ ਨੌਜਵਾਨ ਨੇ ਉਹਦੇ ਹੱਥ ਵੱਢੇ ਜੀ। ਉਸ ਤੋਂ ਬਾਅਦ ਹੀ ਉਸ ਉਸ ਨੌਜਵਾਨ ਨੂੰ ਚੱਕਿਆ ਗਿਆ। ਉਸ ਤੋਂ ਬਾਅਦ ਉਹਨੂੰ ਬੋਈ ਤਰ੍ਹਾਂ ਹੀ ਲੈ ਗਏ ਉਹ ਦਿੱਲੀ ਜੇਲ੍ਹ ਦੇ ਵਿੱਚ ਮਰ ਕੇ ਉਹਦੇ ਨਾਲ ਅਹ, ਕੋੜੀ ਨਛੱਤਰ ਹੋਈ ਉਹਦੇ ਤੇ। ਤੇ ਜਲਦ ਤੋਂ ਜਲਦ ਇਹੀ ਮੰਗ ਹੈ ਜੀ, ਸਾਨੂੰ ਉਹ ਬੰਦਾ ਵਾਪਸ ਚਾਹੀਦਾ ਵਾ, ਠੀਕ ਹੈ?
ਹੂੰ ਹੂੰ
ਜਿਸੇ ਹਾਲਤ 'ਚ ਵੀ ਅਸੀਂ ਉਹਦਾ ਇਲਾਜ ਅਸੀਂ ਆਪ ਕਰਾ ਲਾਂਗੇ, ਜਦ ਵੀ ਸਾਡਾ ਅ, ਸਾਡਾ ਬੰਦਾ ਸਾਡੇ ਨਾਲ ਹੋਣਾ ਚਾਹੀਦਾ ਵਾ।
ਆ ਜਾ ਬਾਬਾ ਜੀ, ਤੁਹਾਡਾ ਕਿਹੜਾ ਜ਼ਿਲ੍ਹਾ ਹੈ?
ਮੇਰਾ ਤਾਂ ਜੰਮੂ ਆ ਜੀ।
ਆਪਣਾ ਫੋਨ ਨੰਬਰ ਬੋਲੋ। ਮੈਂ ਬੇਨਤੀ ਕਰਦਾ, ਵਰਲਡ ਦੀ ਸੰਗਤ ਬਾਈ ਨੂੰ ਫੋਨ ਕਰਕੇ ਇਹਨਾਂ ਦਾ ਹਾਲ ਚਾਲ ਪੁੱਛੇ। ਜੇ ਕਿਸੇ ਨੇ ਸੇਵਾ ਕਰਨੀ ਹੈ, ਸਿੱਧੇ ਤੌਰ ਤੇ ਇਹਨਾਂ ਦੀ ਸੇਵਾ ਕਰ ਲਿਓ। ਬਾਬਾ ਜੀ, ਨੰਬਰ ਬੋਲੋ। ਸਟੇਜਾਂ ਤੋਂ ਆ ਕੇ ਮੁੜੋ ਨਾ। ਜਿਹੜੇ ਵੱਡੇ ਵੱਡੇ ਸਿੰਗਰ ਨੇ, ਮੈਂ ਉਹ ਆਖਦਾ ਵੀ ਇਹ ਵੀਰ ਲਵੇ ਆਇਆ ਕਰੋ। ਬਾਈ ਜੀ, ਮੇਰੇ ਕੋਲ ਕੁਝ ਨਹੀਂ ਹੈ ਵੀ, ਪਰ ਮੈਨੂੰ ਮਾਣ ਹੈ ਬਾਈ ਦੇ ਉੱਪਰ, ਮੈਨੂੰ ਦਿਲੋਂ ਮਾਣ ਹੈ। ਜਿਹੜੇ ਮੇਰੇ ਨਾਲ ਜੁੜੇ ਹੋਏ ਹੋ ਨਾ ਤੁਸੀਂ, ਜਾਗਦੀ ਜ਼ਮੀਰ ਇੰਦਰ ਮੋਹਾਲੀ ਪੇਜ ਦੇ ਉੱਪਰ, ਮੈਂ ਤੁਹਾਨੂੰ ਬੇਨਤੀ ਕਰਦਾ ਬਾਈ ਜੀ, ਬਾਈ ਨੂੰ ਕਿਹੜਾ ਇੱਕ ਵਾਰ ਫੋਨ ਲਾਇਓ, ਹੌਸਲਾ ਵਧਾਇਓ। ਹੈ ਅਸੀਂ ਚੜ੍ਹਦੀ ਕਲਾ ਦੇ ਵਿੱਚ ਆ, ਪਰ ਆਹ ਬੜਾ ਪੱਖ ਸੀ ਨਾ ਪੁਲਿਸ ਦਾ, ਤੁਹਾਨੂੰ ਆਹ ਦਿਖਾਉਣਾ ਜ਼ਰੂਰੀ ਸੀਗਾ। ਠੀਕ ਹੈ ਜੀ, ਨੰਬਰ ਬੋਲੋ ਜੀ।
ਆ ਦੁਬਾਰਾ ਨੰਬਰ ਨੋਟ ਕਰ ਦੇਣਾ, seven two zero six seven double three double eight nine.
ਮੈਂ ਨੰਬਰ ਲਿਖ ਕੇ ਵੀ ਪਾਉਂਗਾ, ਇਹ ਨੰਬਰ ਮੈਂ ਲਿਖ ਕੇ ਵੀ ਪਾ ਦੂੰਗਾ। ਮੇਰਾ ਆਪਦਾ ਨੰਬਰ ਹੈ ਸਤੱਤਰ ਇੱਕ ਸਤਾਨਵੇਂ ਤਰੇਹਠ ਪੰਜ ਸੌ ਚਾਰ। ਇਹਨਾਂ ਦਾ ਨੰਬਰ ਮੇਰੇ ਕੋਲ ਹੋਊਗਾ, ਕਿਸੇ ਵੀ ਸੱਜਣ ਨੂੰ ਚਾਹੀਦਾ ਗੱਲ ਕਰਿਆ ਕਰੋ। ਵਿਦੇਸ਼ ਦੀ ਜਿਹੜੀ ਸੰਗਤ ਹੈ ਨਾ, ਮੈਂ ਤੁਹਾਨੂੰ ਇੱਕ ਬੇਨਤੀ ਕਰਦਾ, ਦਸਵੰਧ ਦੇਣ ਦਾ ਤਰੀਕਾ ਬਦਲ ਲਓ। ਇਹ ਸਟੇਜਾਂ ਵਾਲੇ ਨਾ, ਵੱਡੀ ਸਟੇਜਾਂ ਵਾਲੇ, ਵੱਡੀਆਂ ਸਟੇਜਾਂ ਵਾਲੇ ਦੀ ਗੱਲ ਕਰਦਾ। ਬਸ ਸਾਡੇ ਇਹ ਜਿਹੜੇ ਸੰਘਰਸ਼ੀ ਯੋਧੇ ਨੇ, ਤੁਸੀਂ ਇਹਨਾਂ ਨਾਲ ਵੀ ਤਾਂ ਜੁੜੋ, ਜਿਹੜੇ ਫਰੰਟ ਲਾਈਨ ਦੇ ਉੱਪਰ ਲੜ ਰਹੇ ਨੇ। ਨਾ ਤਾਂ ਉਰੇ ਪਾਣੀ ਸੀਗਾ ਇਸ ਸਟੇਜ ਦੇ ਉੱਪਰ ਹਨਾ, ਨਾ ਉਰੇ ਬਾਲਣ ਹੈ। ਅੱਛਾ, ਲੜਨ ਡਾਂਗਾ ਇਹ ਖਾਣ ਤੇ ਮਲਾਈ ਜਿਹੜੀ ਪਿਛਲੀ ਸਟੇਜ ਖਾ ਕੇ ਬਹਿ ਜੇ। ਇਹ ਤੁਹਾਨੂੰ ਵੀ ਪਤਾ ਮੈਂ ਕਿੱਥੇ ਬੋਲਦਾ। ਮੈਂ ਕੈਮਰਾਮੈਨ ਮੇਰੇ ਸੱਜਣ ਨੂੰ, ਸਨੀ ਵੀਰੇ ਨੂੰ, ਜਿਹੜੇ ਮੇਰੇ ਪੇਜ ਵਾਲੇ ਨੇ, ਹਾਂਜੀ, ਉਹਨਾਂ ਨੂੰ ਕਹਿੰਦਾ ਵੀ ਬਸ ਤੁਸੀਂ ਹੁਣ ਸਮਾਪਤ ਕਰੋ, ਨਹੀਂ ਫਿਰ ਮੈਂ ਜੋਸ਼ ਚ ਆ ਕੇ ਬਾਹਲੀਆਂ ਗੱਲਾਂ ਬੋਲੂੰਗਾ, ਕਈਆਂ ਦੇ ਮਿਰਚਾਂ ਬਹੁਤ ਲੱਗਦੀਆਂ। ਵਾਹਿਗੁਰੂ ਜੀ ਕਾ
ਹੋ ਗਈ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਨਾਲ ਜਿਹੜੇ ਸੱਜਣ ਨੇ ਨਾ, ਨੌ ਵੀ ਆਪ ਦੱਸਣਗੇ, ਜਿਹੜੇ ਅੱਗੇ ਹੋ ਕੇ ਲੜੇ ਨੇ, ਅਗਲੀ ਸਟੇਜ ਤੇ ਲੜੇ ਨੇ, ਮਾਝੇ ਵਾਲੀ ਸਟੇਜ ਦੇ ਉੱਪਰ ਜਿੱਥੇ ਆਉਣ ਤੋਂ ਮਨਾਹੀ ਆ। ਆਹ ਆਹ ਦੇਖੋ, ਆਹ ਉਹ ਸੱਜਣ ਨੇ ਜਿਨ੍ਹਾਂ ਨੂੰ ਪੁਲਿਸ ਨੇ ਪੈਰਾਂ ਹੇਠ ਮਤੋਲਿਆ ਸੀ। ਹੁਣ ਬਾਬਾ ਜੀ ਆਓ ਦੱਸੋ, ਨੇੜੇ ਆ ਜਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਦਮਨ ਦਮਨ ਸਿੰਘ, ਮੈਂ ਜੰਮੂ ਤੋਂ ਬੋਲਦਾ। ਜੋ ਅ, ਸਤਾਈ ਤਰੀਕ ਹਾਦਸਾ ਵ- ਵਾਪਰਿਆ ਸੀ, ਠੀਕ ਹੈ ਜੀ, ਆਰਐਸਐਸ ਵਾਲਿਆਂ, ਬੀਜੇਪੀ ਨੇ ਆ ਕੇ ਸਾਡੇ ਤੇ ਹਮਲਾ ਕੀਤਾ ਜੀ। ਸਾਡੇ ਬਜ਼ੁਰਗਾਂ ਦੇ ਸੱਟਾਂ ਲੱਗੀਆਂ, ਸਾਡੇ ਨੌਜਵਾਨਾਂ ਮੁੰਡਿਆਂ ਦੇ, ਸਾਡੇ ਸਾਡੇ ਸਾਰਿਆਂ ਦੇ ਸੱਟਾਂ ਲੱਗੀਆਂ, ਜਿਹਦੇ 'ਚੋਂ ਅ, ਚਾਰ ਚਿਹਰੇ ਇਦਾਂ ਦੇ ਆ ਜਿਹੜੇ ਪੁਲਿਸ ਨੇ ਫੜ ਕੇ ਅ, ਥੱਲੇ ਰੋਲਿਆ ਸੀ ਔਰ ਦੋਵਾਂ ਨੂੰ ਕੁ- ਚੰਗੀ ਤਰ੍ਹਾਂ ਕੁੱਟਿਆ ਜੀ, ਸਾਨੂੰ ਪੈਰਾਂ ਥੱਲੇ ਰੋੜਿਆ ਜੀ। ਉਸ ਤੋਂ ਬਾਅਦ ਇੱਕ ਨੌਜਵਾਨ ਨੂੰ ਪੁਲਿਸ ਨੇ ਚੱਕ ਲਿਆ ਤੇ ਉਸ ਤੋਂ ਬਾਅਦ ਹੀ ਉਸ ਉਸੇ ਨੌਜਵਾਨ ਨੇ ਚ- ਸਾਨੂੰ ਹੱਥ- ਜਦੋਂ ਉਹਨਾਂ ਨੇ ਹੱਥ ਲਾਇਆ ਜੀ, ਉਸ ਤੋਂ ਬਾਅਦ ਨੌਜਵਾਨ ਨੇ ਉਹਦੇ ਹੱਥ ਵੱਢੇ ਜੀ। ਉਸ ਤੋਂ ਬਾਅਦ ਹੀ ਉਸ ਉਸ ਨੌਜਵਾਨ ਨੂੰ ਚੱਕਿਆ ਗਿਆ। ਉਸ ਤੋਂ ਬਾਅਦ ਉਹਨੂੰ ਬੋਈ ਤਰ੍ਹਾਂ ਹੀ ਲੈ ਗਏ ਉਹ ਦਿੱਲੀ ਵਿੱਚ, ਅ, ਜੇਲ੍ਹ ਦੇ ਵਿੱਚ ਮਰ ਕੇ ਉਹਦੇ ਨਾਲ ਅ, ਕੋੜੀ ਨਛੱਤਰ ਹੋਈ ਉਹਦੇ ਤੇ। ਤੇ ਜਲਦ ਤੋਂ ਜਲਦ ਇਹੀ ਮੰਗ ਹੈ ਜੀ, ਸਾਨੂੰ ਉਹ ਬੰਦਾ ਵਾਪਸ ਚਾਹੀਦਾ ਵਾ, ਠੀਕ ਹੈ?
ਹੂੰ ਹੂੰ
ਜਿਸੇ ਹਾਲਤ 'ਚ ਵੀ ਅਸੀਂ ਉਹਦਾ ਇਲਾਜ ਅਸੀਂ ਆਪ ਕਰਾ ਲਾਂਗੇ, ਜਦ ਵੀ ਸਾਡਾ ਅ, ਸਾਡਾ ਬੰਦਾ ਸਾਡੇ ਨਾਲ ਹੋਣਾ ਚਾਹੀਦਾ ਵਾ।
ਆ ਜਾ ਬਾਬਾ ਜੀ, ਤੁਹਾਡਾ ਕਿਹੜਾ ਜ਼ਿਲ੍ਹਾ ਹੈ?
ਮੇਰਾ ਤਾਂ ਜੰਮੂ ਆ ਜੀ।
ਆਪਣਾ ਫੋਨ ਨੰਬਰ ਬੋਲੋ। ਮੈਂ ਬੇਨਤੀ ਕਰਦਾ, ਵਰਲਡ ਦੀ ਸੰਗਤ ਬਾਈ ਨੂੰ ਫੋਨ ਕਰਕੇ ਇਹਨਾਂ ਦਾ ਹਾਲ ਚਾਲ ਪੁੱਛੇ। ਜੇ ਕਿਸੇ ਨੇ ਸੇਵਾ ਕਰਨੀ ਹੈ, ਸਿੱਧੇ ਤੌਰ ਤੇ ਇਹਨਾਂ ਦੀ ਸੇਵਾ ਕਰ ਲਿਓ। ਬਾਬਾ ਜੀ, ਨੰਬਰ ਬੋਲੋ।
ਨੰਬਰ ਆ ਜੀ seven two zero six ਸੱਤ ਤਿੰਨ ਤਿੰਨ ਅੱਠ ਅੱਠ ਨੌਂ।
ਆ ਫੋਨ ਫੜੋ ਬਾਬਾ ਜੀ। ਹੁਣ ਬੇਨਤੀ ਮੇਰੀ ਇਸ ਇਸ ਪ੍ਰਕਾਰ ਆ ਵੀ ਮੈਨੂੰ ਬੜਾ ਮਾਣ ਹੈ ਕਿ ਮੈਨੂੰ ਨਾ ਦਰਸ਼ਨ ਹੋਏ ਔਰ ਇਹ ਸੰਘਰਸ਼ੀ ਨੇ, ਠੀਕ ਹੈ। ਅਸੀਂ ਪੇਜਾਂ ਵਾਲੇ ਆ, ਬੇਸ਼ੱਕ ਅਸੀਂ ਪੇਜਾਂ ਵਾਲੇ ਆ, ਅਸੀਂ ਕੀ ਕਰਦੇ ਆ ਉਰੇ ਆ ਕੇ ਉਹ ਸਾਨੂੰ ਪਤਾ। ਮੈਂ ਵਰਲਡ ਦੀ ਸੰਗਤ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਵੀ ਇਸ ਵੀਰ ਨੂੰ ਕਿਹੜਾ ਫੋਨ ਲਾ ਕੇ ਪੁੱਛਿਓ, ਇਸ ਘਰ ਪਰਿਵਾਰ ਵੀ ਅਸੀਂ ਵੇਖਣੇ ਆ ਨਾ। ਸਟੇਜਾਂ ਤੋਂ ਆ ਕੇ ਮੁੜੋ ਨਾ, ਜਿਹੜੇ ਵੱਡੇ ਵੱਡੇ ਸਿੰਗਰ ਨੇ, ਮੈਂ ਉਹ ਆਖਦਾ ਵੀ ਇਹ ਵੀਰ ਲਵੇ ਆਇਆ ਕਰੋ। ਬਾਈ ਜੀ, ਮੇਰੇ ਕੋਲ ਕੁਝ ਨਹੀਂ ਹੈ ਵੀ, ਪਰ ਮੈਨੂੰ ਮਾਣ ਹੈ ਬਾਈ ਦੇ ਉੱਪਰ, ਮੈਨੂੰ ਦਿਲੋਂ ਮਾਣ ਹੈ। ਜਿਹੜੇ ਮੇਰੇ ਨਾਲ ਜੁੜੇ ਹੋਏ ਹੋ ਨਾ ਤੁਸੀਂ, ਜਾਗਦੀ ਜ਼ਮੀਰ ਇੰਦਰ ਮੋਹਾਲੀ ਪੇਜ ਦੇ ਉੱਪਰ, ਮੈਂ ਤੁਹਾਨੂੰ ਬੇਨਤੀ ਕਰਦਾ ਬਾਈ ਜੀ, ਬਾਈ ਨੂੰ ਕਿਹੜਾ ਇੱਕ ਵਾਰ ਫੋਨ ਲਾਇਓ, ਹੌਸਲਾ ਵਧਾਇਓ। ਹੈ ਅਸੀਂ ਚੜ੍ਹਦੀ ਕਲਾ ਦੇ ਵਿੱਚ ਆ, ਪਰ ਆਹ ਬੜਾ ਪੱਖ ਸੀ ਨਾ ਪੁਲਿਸ ਦਾ, ਤੁਹਾਨੂੰ ਆਹ ਦਿਖਾਉਣਾ ਜ਼ਰੂਰੀ ਸੀਗਾ।
ਆ ਦੁਬਾਰਾ ਨੰਬਰ ਨੋਟ ਕਰ ਦੇਣਾ, ਸੱਤ ਦੋ ਜ਼ੀਰੋ ਛੇ ਸੱਤ ਤਿੰਨ ਤਿੰਨ ਅੱਠ ਅੱਠ ਨੌਂ।
ਨੰਬਰ ਬੋਲੋ ਜੀ। ਮੈਂ ਨੰਬਰ ਲਿਖ ਕੇ ਵੀ ਪਾਉਂਗਾ, ਇਹ ਨੰਬਰ ਮੈਂ ਲਿਖ ਕੇ ਵੀ ਪਾ ਦੂੰਗਾ। ਮੇਰਾ ਆਪਦਾ ਨੰਬਰ ਹੈ ਸੱਤ ਸੱਤ ਇੱਕ ਨੌਂ ਸੱਤ ਤਿੰਨ ਪੰਜ ਜ਼ੀਰੋ ਚਾਰ। ਇਹਨਾਂ ਦਾ ਨੰਬਰ ਮੇਰੇ ਕੋਲ ਹੋਊਗਾ, ਕਿਸੇ ਵੀ ਸੱਜਣ ਨੂੰ ਚਾਹੀਦਾ ਗੱਲ ਕਰਿਆ ਕਰੋ। ਵਿਦੇਸ਼ ਦੀ ਜਿਹੜੀ ਸੰਗਤ ਹੈ ਨਾ, ਮੈਂ ਤੁਹਾਨੂੰ ਇੱਕ ਬੇਨਤੀ ਕਰਦਾ, ਦਸਵੰਧ ਦੇਣ ਦਾ ਤਰੀਕਾ ਬਦਲ ਲਓ। ਇਹ ਸਟੇਜਾਂ ਵਾਲੇ ਨਾ, ਵੱਡੀ ਸਟੇਜਾਂ ਵਾਲੇ, ਵੱਡੀਆਂ ਸਟੇਜਾਂ ਵਾਲੇ ਦੀ ਗੱਲ ਕਰਦਾ। ਬਸ ਸਾਡੇ ਇਹ ਜਿਹੜੇ ਸੰਘਰਸ਼ੀ ਯੋਧੇ ਨੇ, ਤੁਸੀਂ ਇਹਨਾਂ ਨਾਲ ਵੀ ਤਾਂ ਜੁੜੋ, ਜਿਹੜੇ ਫਰੰਟ ਲਾਈਨ ਦੇ ਉੱਪਰ ਲੜ ਰਹੇ ਨੇ, ਜਿਹੜੇ ਅੱਗੇ ਹੋ ਕੇ ਲੜੇ ਨੇ, ਅਗਲੀ ਸਟੇਜ ਤੇ ਲੜੇ ਨੇ, ਮਾਝੇ ਵਾਲੀ ਸਟੇਜ ਦੇ ਉੱਪਰ ਜਿੱਥੇ ਆਉਣ ਤੋਂ ਮਨਾਹੀ ਆ। ਆਹ ਆਹ ਦੇਖੋ, ਆਹ ਉਹ ਸੱਜਣ ਨੇ ਜਿਨ੍ਹਾਂ ਨੂੰ ਪੁਲਿਸ ਨੇ ਪੈਰਾਂ ਹੇਠ ਮਤੋਲਿਆ ਸੀ। ਹੁਣ ਬਾਬਾ ਜੀ ਆਓ ਦੱਸੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨੇੜੇ ਆ ਜਾਓ।
ਮੇਰਾ ਨਾਮ ਦਮਨ ਦਮਨ ਸਿੰਘ ਜੰਮੂ ਤੋਂ ਬੋਲਦਾ। ਜੋ ਅ, ਸਤਾਈ ਤਰੀਕ ਹਾਦਸਾ ਵ- ਵਾਪਰਿਆ ਸੀ, ਠੀਕ ਹੈ ਜੀ, ਆਰਐਸਐਸ ਵਾਲਿਆਂ, ਬੀਜੇਪੀ ਨੇ ਆ ਕੇ ਸਾਡੇ ਤੇ ਹਮਲਾ ਕੀਤਾ ਜੀ। ਸਾਡੇ ਬਜ਼ੁਰਗਾਂ ਦੇ ਸੱਟਾਂ ਲੱਗੀਆਂ, ਸਾਡੇ ਨੌਜਵਾਨਾਂ ਮੁੰਡਿਆਂ ਦੇ, ਸਾਡੇ ਸਾਡੇ ਸਾਰਿਆਂ ਦੇ ਸੱਟਾਂ ਲੱਗੀਆਂ, ਜਿਹਦੇ ਜੋ ਅ, ਚਾਰ ਚਿਹਰੇ ਇਦਾਂ ਦੇ ਆ ਜਿਹੜੇ ਪੁਲਿਸ ਨੇ ਫੜ ਕੇ ਅ, ਥੱਲੇ ਰੋਲਿਆ ਸੀ ਔਰ ਦੋਵਾਂ ਨੂੰ ਕੁ- ਚੰਗੀ ਤਰ੍ਹਾਂ ਕੁੱਟਿਆ ਜੀ, ਸਾਨੂੰ ਪੈਰਾਂ ਥੱਲੇ ਰੋੜਿਆ ਜੀ। ਉਸ ਤੋਂ ਬਾਅਦ ਇੱਕ ਨੌਜਵਾਨ ਨੂੰ ਪੁਲਿਸ ਨੇ ਚੱਕ ਲਿਆ ਤੇ ਉਸ ਤੋਂ ਬਾਅਦ ਹੀ ਉਸ ਉਸੇ ਨੌਜਵਾਨ ਨੇ ਚ- ਅ, ਸਾਨੂੰ ਹੱਥ- ਜਦੋਂ ਉਹਨਾਂ ਨੇ ਹੱਥ ਲਾਇਆ ਜੀ, ਉਸ ਤੋਂ ਬਾਅਦ ਨੌਜਵਾਨ ਨੇ ਉਹਦੇ ਹੱਥ ਵੱਢੇ ਜੀ। ਉਸ ਤੋਂ ਬਾਅਦ ਹੀ ਉਸ ਉਸ ਨੌਜਵਾਨ ਨੂੰ ਚੱਕਿਆ ਗਿਆ। ਉਸ ਤੋਂ ਬਾਅਦ ਉਹਨੂੰ ਬੋਈ ਤਰ੍ਹਾਂ ਹੀ ਲੈ ਗਏ ਉਹ ਦਿੱਲੀ ਦੇ, ਅ, ਜੇਲ੍ਹ ਦੇ ਵਿੱਚ ਅ, ਕ- ਮਰ ਕੇ ਉਹਦੇ ਨਾਲ ਅ, ਕੋੜੀ ਨਛੱਤਰ ਹੋਈ ਉਹਦੇ ਤੇ। ਤੇ ਜਲਦ ਤੋਂ ਜਲਦ ਇਹੀ ਮੰਗ ਹੈ ਜੀ, ਸਾਨੂੰ ਉਹ ਬੰਦਾ ਵਾਪਸ ਚਾਹੀਦਾ ਵਾ, ਠੀਕ ਹੈ।
ਹੂੰ ਹੂੰ
ਜਿਸੇ ਹਾਲਤ 'ਚ ਵੀ ਅਸੀਂ ਉਹਦਾ ਇਲਾਜ ਅਸੀਂ ਆਪ ਕਰਾ ਲਾਂਗੇ।
ਆ ਜਾ
ਜਦ ਵੀ ਸਾਡਾ ਅ, ਸਾਡਾ ਬੰਦਾ ਸਾਡੇ ਨਾਲ ਹੋਣਾ ਚਾਹੀਦਾ ਵਾ।
ਬਾਬਾ ਜੀ, ਤੁਹਾਡਾ ਕਿਹੜਾ ਜ਼ਿਲ੍ਹਾ ਹੈ?
ਮੇਰਾ ਤਾਂ ਜੰਮੂ ਆ ਜੀ।
ਆਪਣਾ ਫੋਨ ਨੰਬਰ ਬੋਲੋ। ਮੈਂ ਬੇਨਤੀ ਕਰਦਾ ਵਰਲਡ ਦੀ ਸੰਗਤ ਬਾਈ ਨੂੰ ਫੋਨ ਕਰਕੇ ਇਹਨਾਂ ਦਾ ਹਾਲ ਚਾਲ ਪੁੱਛੇ। ਜੇ ਕਿਸੇ ਨੇ ਸੇਵਾ ਕਰਨੀ ਹੈ, ਸਿੱਧੇ ਤੌਰ ਤੇ ਇਹਨਾਂ ਦੀ ਸੇਵਾ ਕਰ ਲਿਓ। ਬਾਬਾ ਜੀ, ਨੰਬਰ ਬੋਲੋ।
ਨੰਬਰ ਆ ਜੀ ਸੱਤ ਦੋ ਜ਼ੀਰੋ ਛੇ ਸੱਤ ਤਿੰਨ ਤਿੰਨ ਅੱਠ ਅੱਠ ਨੌਂ।
ਆ ਫੋਨ ਫੜੋ ਬਾਬਾ ਜੀ। ਹੁਣ ਬੇਨਤੀ ਮੇਰੀ ਇਸ ਇਸ ਪ੍ਰਕਾਰ ਆ ਵੀ ਮੈਨੂੰ ਬੜਾ ਮਾਣ ਹੈ ਕਿ ਮੈਨੂੰ ਨਾ ਦਰਸ਼ਨ ਹੋਏ ਔਰ ਇਹ ਸੰਘਰਸ਼ੀ ਨੇ, ਠੀਕ ਹੈ। ਅਸੀਂ ਪੇਜਾਂ ਵਾਲੇ ਆ, ਬੇਸ਼ੱਕ ਅਸੀਂ ਪੇਜਾਂ ਵਾਲੇ ਆ, ਅਸੀਂ ਕੀ ਕਰਦੇ ਆ ਉਰੇ ਆ ਕੇ ਉਹ ਸਾਨੂੰ ਪਤਾ। ਮੈਂ ਵਰਲਡ ਦੀ ਸੰਗਤ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਵੀ ਇਸ ਵੀਰ ਨੂੰ ਕਿਹੜਾ ਫੋਨ ਲਾ ਕੇ ਪੁੱਛਿਓ, ਇਸ ਘਰ ਪਰਿਵਾਰ ਵੀ ਅਸੀਂ ਵੇਖਣੇ ਆ ਨਾ।
ਸਟੇਜਾਂ ਤੋਂ ਆ ਕੇ ਮੁੜੋ ਨਾ। ਜਿਹੜੇ ਵੱਡੇ ਵੱਡੇ ਸਿੰਗਰ ਨੇ, ਮੈਂ ਉਹ ਆਖਦਾ ਵੀ ਇਹ ਵੀਰ ਲਵੇ ਆਇਆ ਕਰੋ। ਬਾਈ ਜੀ, ਮੇਰੇ ਕੋਲ ਕੁਝ ਨਹੀਂ ਹੈ ਵੀ, ਪਰ ਮੈਨੂੰ ਮਾਣ ਹੈ ਬਾਈ ਦੇ ਉੱਪਰ, ਮੈਨੂੰ ਦਿਲੋਂ ਮਾਣ ਹੈ। ਜਿਹੜੇ ਮੇਰੇ ਨਾਲ ਜੁੜੇ ਹੋਏ ਹੋ ਨਾ ਤੁਸੀਂ, ਜਾਗਦੀ ਜ਼ਮੀਰ ਇੰਦਰ ਮੋਹਾਲੀ ਪੇਜ ਦੇ ਉੱਪਰ, ਮੈਂ ਤੁਹਾਨੂੰ ਬੇਨਤੀ ਕਰਦਾ ਬਾਈ ਜੀ, ਬਾਈ ਨੂੰ ਕਿਹੜਾ ਇੱਕ ਵਾਰ ਫੋਨ ਲਾਇਓ, ਹੌਸਲਾ ਵਧਾਇਓ। ਹੈ ਅਸੀਂ ਚੜ੍ਹਦੀ ਕਲਾ ਦੇ ਵਿੱਚ ਆ, ਪਰ ਆਹ ਬੜਾ ਪੱਖ ਸੀ ਨਾ ਪੁਲਿਸ ਦਾ, ਤੁਹਾਨੂੰ ਆਹ ਦਿਖਾਉਣਾ ਜ਼ਰੂਰੀ ਸੀਗਾ।
ਆ ਦੁਬਾਰਾ ਨੰਬਰ ਨੋਟ ਕਰ ਦੇਣਾ, seven two zero six seven three three eight eight nine.
ਨੰਬਰ ਬੋਲੋ ਜੀ। ਮੈਂ ਨੰਬਰ ਲਿਖ ਕੇ ਵੀ ਪਾਉਂਗਾ, ਇਹ ਨੰਬਰ ਮੈਂ ਲਿਖ ਕੇ ਵੀ ਪਾ ਦੂੰਗਾ। ਮੇਰਾ ਆਪਦਾ ਨੰਬਰ ਹੈ ਸਤੱਤਰ ਇੱਕ ਸਤਾਨਵੇਂ ਤਰੇਹਠ ਪੰਜ ਸੌ ਚਾਰ। ਇਹਨਾਂ ਦਾ ਨੰਬਰ ਮੇਰੇ ਕੋਲ ਹੋਊਗਾ, ਕਿਸੇ ਵੀ ਸੱਜਣ ਨੂੰ ਚਾਹੀਦਾ ਗੱਲ ਕਰਿਆ ਕਰੋ। ਵਿਦੇਸ਼ ਦੀ ਜਿਹੜੀ ਸੰਗਤ ਹੈ ਨਾ, ਮੈਂ ਤੁਹਾਨੂੰ ਇੱਕ ਬੇਨਤੀ ਕਰਦਾ, ਦਸਵੰਧ ਦੇਣ ਦਾ ਤਰੀਕਾ ਬਦਲ ਲਓ। ਇਹ ਸਟੇਜਾਂ ਵਾਲੇ ਨਾ, ਵੱਡੀ ਸਟੇਜਾਂ ਵਾਲੇ, ਵੱਡੀਆਂ ਸਟੇਜਾਂ ਵਾਲੇ ਦੀ ਗੱਲ ਕਰਦਾ। ਬਸ ਸਾਡੇ ਇਹ ਜਿਹੜੇ ਸੰਘਰਸ਼ੀ ਯੋਧੇ ਨੇ, ਤੁਸੀਂ ਇਹਨਾਂ ਨਾਲ ਵੀ ਤਾਂ ਜੁੜੋ ਜਿਹੜੇ ਫਰੰਟ ਲਾਈਨ ਦੇ ਉੱਪਰ ਲੜ ਰਹੇ ਨੇ। ਨਾ ਤਾਂ ਉਰੇ ਪਾਣੀ ਸੀਗਾ ਇਸ ਸਟੇਜ ਦੇ ਉੱਪਰ ਹਨਾ, ਨਾ ਉਰੇ ਬਾਲਣ ਹੈ। ਅੱਛਾ, ਲੜਨ ਡਾਂਗਾ ਇਹ ਖਾਣ ਤੇ ਮਲਾਈ ਜਿਹੜੀ ਪਿਛਲੀ ਸਟੇਜ ਖਾ ਕੇ ਬਹਿ ਜੇ, ਇਹ ਤੁਹਾਨੂੰ ਵੀ ਪਤਾ।